ਕਿਵੇਂ ਤੂੰ ਆਹੀ ਆਹੀ ਉਸ ਤਰ੍ਹਾਂ ਹੁਣ ਬੈਂਗਣੀ ਹੈ।
ਬੈਂਗਣੀ ਹੈ ਜੀ।
ਬੈਂਗਣੀ ਦੇ ਖਰਚਾ ਤਾਂ ਜ਼ਰੂਰ ਹੈ।
ਹਾਂਜੀ।
ਕਿਉਂ ਉਹਨੂੰ ਸੁੰਡ ਜ਼ਿਆਦਾ ਪੈਂਦਾ ਹੈ।
ਠੀਕ ਹੈ ਜੀ।
ਪਰ ਲਾਮ ਜਾਂ ਗਰੇ ਆਲੂਆਂ ਵਾਂਗੂ।
ਅੱਛਾ ਜੀ, ਮਤਲਬ ਵਧੀਆ ਨਿਕਲ ਆਉਂਦੀ ਹੈ।
ਹਾਂ, ਜੇ 10 ਰੁਪਏ ਤੋਂ ਘੱਟ ਜਾਂਦੀ ਨਹੀਂ, ਮਰਦੀ ਨਹੀਂ।
ਜਾਂਦੀ ਨਹੀਂ, ਹਾਂਜੀ ਹਾਂ, ਉਹ ਤੋਂ ਡਾਊਨ ਕੀ ਜਾਊਗੀ?
10 ਰੁਪਏ ਤੋਂ ਘੱਟ ਕੋਈ ਡਾਊਨ ਜਾਂਦੀ ਨਹੀਂ ਨਾ।
ਹਾਂ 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 ਹਾਂ।
ਜੇ ਆਪਾਂ ਰੁਪਈਆ ਕਿਲੋ ਦੀ ਚੜਾਈ ਲਾ ਲੈ, ਤਾਂ 9 ਰੁਪਏ ਆਪਾਂ ਨੂੰ ਛੱਡ ਰਹੀ ਹੈ।
ਹਾਂਜੀ, ਛੱਡ ਰਹੀ ਹੈ ਜੀ, ਹਾਂ, ਇਹ ਵੀ ਖੈਰ ਤੁਹਾਡੀ ਸਹੀ ਗੱਲ ਹੈ।
ਜੇ ਆਪਾਂ ਨੂੰ ਅੱਧੇ ਵੀ ਛੱਡੀ ਜਾਵੇ, ਸਾਰਾ ਖਰਚਾ ਕਰਕੇ 5 ਰੁਪਏ ਵੀ ਛੱਡੀ ਜਾਵੇ ਤਾਂ 10 ਕਾਊਂਟਰ ਇੱਕ ਦਿਨ ਛੱਡ ਕੇ ਵਗ ਜਾਂਦੀ ਹੈ।
ਠੀਕ ਹੈ ਜੀ। ਮਤਲਬ ਜੇ ਅਸੀਂ ਹੁਣ ਆਹ ਰੁੱਤ 'ਚ ਕੰਮ ਸਟਾਰਟ ਕਰਨਾ ਤਾਂ ਬੈਂਗਣੀ ਬੈਸਟ ਹੈ।
ਬੈਂਗਣੀ ਬੈਸਟ ਹੈ। ਆਪਾਂ ਨੇ 500 ਬੋਰੀ ਸਟੋਰ ਕਰਤੀ।
ਹਾਂਜੀ ਹਾਂਜੀ।
ਤੇ 100 ਬੋਰੀ ਆਪਾਂ ਨੇ ਆਪਣੀ ਵੇਚਤੀ ਲਾ, ਹਾਂ ਵੇਚਤੀ ਦਾ
ਵੇਚਤੀ ਬਾਬੇ।
ਆਈਂ ਲਾ ਲਓ, ਅੱਛਾ ਜੀ।
130 ਕੁ ਬੋਰੀਆਂ ਵਿਕ ਗਈਆਂ ਉਹ। ਕੋਈ ਮਿੱਤਰ ਦੋਸਤ ਲੈ ਗਿਆ, 20 ਖਾਤੇ ਲੈ ਗਿਆ,
ਠੀਕ ਹੈ ਜੀ, ਠੀਕ ਹੈ ਜੀ।
ਅੱਛਾ ਅੱਛਾ ਬਾਬੇ।
ਆਪਾਂ 500 ਬੋਰੀ ਉਹ ਸਟੋਰ ਕਰਤੀ।
ਠੀਕ ਹੈ ਜੀ।
ਹੁਣ ਅੱਜ ਆਪਣਾ ਉਹ ਬੋਰੀ 1000 1100 ਬੋਰੀ ਮੰਗ ਰਹੇ ਨੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਇਹ ਮਹਿੰਗੀ ਚਲਾਈ ਜਾ ਪੈਂਦੀ ਹੈ।
ਹਾਂ ਹਾਂ, ਠੀਕ ਹੈ ਜੀ।
3-4 ਰੁਪਏ ਕਿਲੋ ਚਲਾਈ ਪੈਂਦੀ ਹੈ।
ਹਾਂਜੀ।
ਇੱਕ ਲੇਬਰ ਇੱਕ ਵਾਰੀ ਤੋੜ ਦੇ ਇੱਕ ਜਾਣੀ।
ਹਾਂਜੀ।
ਕਿੱਲੇ ਦੀ ਵਾਹੀ।
ਕਿੱਲੇ ਦੀ ਵਾਹੀ, ਠੀਕ ਹੈ।
ਕਿੰਨਾ ਛੱਡਤਾ ਫਿਰ ਮਟਰਾਂ ਨੇ ਆਪਣਾ?
ਮਟਰ ਛੱਡਤਾ ਜੀ ਆਪਾਂ ਨੂੰ 70 80 80 90 ਹਜ਼ਾਰ ਰੁਪਇਆ।
4 ਮਹੀਨੇ ਛੱਡਤਾ ਆਪਣਾ।
4 ਮਹੀਨੇ ਛੱਡਤਾ, ਠੀਕ ਹੈ ਜੀ।
ਉਹ ਵੀ ਰੇਟ ਦੇ ਹਿਸਾਬ ਦਾ ਰੇਟ ਆ ਗਿਆ ਕੀ।
ਰੇਟ ਆ ਗਿਆ ਬਾਬੇ।
ਤਾਂ ਹੀ ਮਿਲ ਗਿਆ ਜੀ।
ਹਾਂ, ਹੁਣ ਚੜ੍ਹਦੇ ਫੱਗਣਾ।
ਹਾਂਜੀ।
ਚੇਤ ਫੱਗਣਾ ਕਿਉਂ ਇਹ ਕਾਗਜ਼ ਦੇ ਉੱਤੇ ਕੇ ਲੁਕੇ ਹੋਏ ਸੀ ਮੇਰੇ।
ਹਾਂਜੀ ਹਾਂ।
ਖਾਲੀਆਂ ਪਾ ਕੇ ਕਾਗਜ਼ ਉੱਤੇ ਦੇਖੇ ਸੈਲੂ ਮੇਲਾ ਨੇ।
ਠੀਕ ਹੈ ਜੀ।
ਉਹ ਮੇਰੇ ਦਾਦਾ ਵੀ ਖੀਰਾ ਵੀ ਬਹੁਤ ਨਿਕਲਿਆ।
ਹਾਂਜੀ।
ਇਹ ਜੋ ਮੈਂ 1,32,000 ਦੇ ਮਟਰ ਕੱਢ ਲਈ।
1,32,000 ਦੇ।
32,000 ਦੇ ਮਟਰ।
ਠੀਕ ਹੈ ਜੀ। ਕਿੰਨੇ ਕਿੰਨੇ ਟਾਈਮ 'ਚ ਜੀ?
ਇਹ ਲਾ ਲਓ ਜੀ ਆਪਣੇ ਇਹਨਾਂ ਦੇ ਨਾਲ ਹੀ ਬੀਜਿਆ ਜੀ।
ਹਾਂਜੀ।
ਆਪਾਂ ਕਣਕ ਦੀ ਬਿਜਾਈ ਵੇਲੇ ਮਟਰ ਬੀਜਦਾ।
ਅੱਛਾ ਜੀ।
ਮੱਘਰ ਜੀ।
ਹਾਂਜੀ।
ਮੱਘਰ ਜੀ ਇਹ ਬੀਜਿਆ ਜਾਂ ਮੱਘਰ ਜੀ ਇਹ ਲਾਈਆਂ ਜੀ।
ਇਹ ਬੀਜਿਆ। ਅੱਛਾ ਅੱਛਾ ਜੀ।
ਮਹੀਨੇ ਗੱਲ ਕਿੰਨੇ ਮਹੀਨੇ ਕੱਢ ਲਏ ਤੁਸੀਂ ਬਾਬੇ?
ਉਹ ਤੁਸੀਂ ਐ ਦੇਖ ਲਓ ਵੀ ਕਣਕ ਦੀ ਬਿਜਾਈ ਚ ਤਿੰਨ ਚਾਰ ਮਹੀਨੇ ਕਰ ਲਈ ਹੈ ਕਣਕ।
ਹਾਂਜੀ ਹਾਂਜੀ ਹਾਂ।
4 ਮਹੀਨਿਆਂ ਚ ਮੈਂ ਦੋ ਫਸਲਾਂ ਲੈ ਗਿਆ।
ਦੋ ਫਸਲਾਂ।
ਦੋ ਫਸਲਾਂ।
ਠੀਕ ਹੈ ਜੀ।
ਆਪਣੇ ਪਿਛਲੇ ਸਾਲ ਹੜ੍ਹ ਆਇਆ।
ਹਾਂਜੀ।
ਠੀਕ ਹੈ ਬਾਬੇ।
ਸਾਡੀ 70 ਰੁਪਏ ਪਤਾ ਨਹੀਂ 72 ਰੁਪਏ ਬੈਂਗਣੀ ਲੱਗੀ।
ਅੱਛਾ ਜੀ।
70 72 ਰੁਪਏ ਕਿਲੋ ਬੈਂਗਣੀ ਆਪਾਂ ਵੇਚੀ।
ਬੈਂਗਣੀ ਵੇਚ ਲਈ ਉਦੋਂ, ਉਹ ਦਿਨ ਮਲੇਰਕੋਟਲੇ 22 ਕੁਇੰਟਲ ਮਾਲ ਤਿਆ ਦੇਵੇ।
ਜਦੋਂ ਜਿਹੜੇ ਟਾਈਮ ਹੜ੍ਹ ਆਇਆ ਸੀ?
ਹਾਂ ਯਾਰ।
22 ਕੁਇੰਟਲ ਦੀ ਬਾਬੇ।
ਅੱਛਾ।
ਮਤਲਬ 2200 ਕਿਲੋ।
ਬਾਈ।
ਹਾਂ।
ਹਾਂ, ਉਹੀ ਹੋ ਗਈ, 2200 ਕਿਲੋ ਹੋ ਗਈ।
ਹਾਂ।
ਕੀ ਰੇਟ ਹੋ ਗਿਆ ਇਹ?
ਦੇਖ ਲੈ।
1,32,000 ਦੀ ਬੈਂਗਣੀ ਤਾੜੀਆਂ ਮਾਰਦੇ ਹੁੰਦੇ ਸੀ।
ਇੱਕ ਦਿਨ ਦੀ ਬਾਬੇ ਆਪਣੇ।
ਇੱਕ ਦਿਨ ਦੀ।
1,32,000 ਤੋਂ ਇੱਕ ਦਿਨ ਚ ਕਮਾਇਆ ਬਾਬੇ।
ਇੱਕ ਦਿਨ ਕਮਾਇਆ ਉਹਦੇ ਉਹ ਰੇਟ ਦਾ ਫਿਰ 30।
ਕਿੰਨੇ ਕੁ ਟਾਈਮ 'ਚ ਤਿਆਰ ਹੋ ਜਾਂਦੀ ਜਦੋਂ ਆਪਾਂ ਬੀਜਦੇ ਹਾਂ ਜੀ?
ਸਬਜ਼ੀ ਦੇਖੋ ਜੀ, ਆਹ ਕਣਕ ਨੂੰ ਲਾ ਲਓ ਵੀ ਆਪਣੇ ਨੂੰ 15-20 ਦਿਨ ਹੋ ਗਏ ਹੋਣਗੇ ਵੱਢੀ ਨੂੰ।
ਅੱਛਾ ਜੀ।
ਅੱਜ ਉਹ ਮਗਰ ਹੀ ਮਗਰ ਪੈ ਬੀਜ ਗਈ।
ਬੀਜ ਗਈ।
ਮਾਹਰ ਦੀ ਮਾਹਰ ਹੀ ਬੀਜਤੀ ਬਾਬੇ।
ਜਦੋਂ ਤੂੜੀ ਹੋ ਗਈ ਮਗਰ ਦੀ ਮਗਰ ਵਾਹ ਕੇ ਉਹਦੀ ਬੀਜਤੀ।
ਉਹਦੀ ਬੀਜਤੀ।
ਅੱਜ ਉਹ ਫੁੱਲ ਚੱਕੀ ਖੜੀ ਹੈ।
ਫੁੱਲ ਚੱਕੀ ਖੜੀ ਹੈ।
ਠੀਕ ਹੈ।
20 ਦਿਨਾਂ ਦੇ ਅੰਦਰ ਅੰਦਰ ਲਾ ਲਓ ਵੀ 20-25 ਦਿਨਾਂ ਦੇ ਅੰਦਰ ਉਹ ਪੂਰਾ ਨਿਕਾਲ ਦੇਣਾ।
ਹਾਂ, ਮਤਲਬ ਮਹੀਨਾ ਮੰਨ ਲਿਆ ਆਪਾਂ ਪੂਰਾ।
ਮਹੀਨਾ ਮੰਨ ਕੇ ਚਲੋ ਬਸ, ਹਾਂ, ਮਹੀਨਾ ਲਾ ਲਓ ਮਹੀਨਾ।
ਇਹ ਵਾਹਣ ਚਾਹੀਦਾ ਇਹਦੇ ਵਾਸਤੇ, ਸਬਜ਼ੀ ਵਾਸਤੇ?
ਬਸ ਸਬਜ਼ੀ ਵੈਸੇ ਵਾਹਣ ਪਾਣੀ ਮਾਰਨਾ ਹੋਵੇ।
ਪਾਣੀ ਮਾਰਨ ਵਾਲਾ ਹੋਵੇ।
ਅੱਛਾ ਜੀ।
ਪਾਣੀ ਨਾ ਮਾਰ ਹੋਵੇ ਪਾਣੀ।
ਪਾਣੀ ਮਾਰਨਾ ਹੋਵੇ।
ਹਾਂ, ਉਹ ਵਾਹਣ ਚੋਂ ਪਾਣੀ ਨਿਕਲਦਾ ਹੋਵੇ,
ਠੀਕ। ਹਾਂਜੀ।
ਠੀਕ ਹੈ, ਠੀਕ ਹੈ ਬਈ।
ਬੇਲ ਚੋਲ ਆਉਂਦੀ ਹੈ ਵੀ ਪਾਣੀ ਖੜ ਗਿਆ ਫਿਰ ਸੁੱਕ ਜੂਗੀ।
ਹਾਂਜੀ।
ਵੀ ਉੱਚਾ ਹੋਵੇ, ਮਤਲਬ ਆਮ ਵਾਹਨ ਨਾਲੋਂ
ਵਾਹਣ ਬਸ ਹਾਂ ਵੀ ਦੂਏ ਨੂੰ 4 ਇੰਚ ਉੱਚੇ ਹੋਵੇ ਵਾਹਣ, ਮਾਰ ਕੇ ਉਹ ਜਾਂ ਪਵਾ ਲਓ ਟਰੈਕਟਰ
ਉੱਚੀ।
ਹਾਂਜੀ।
ਨਾਲ।
ਹਾਂਜੀ।
ਉਹ ਤੁਹਾਨੂੰ ਮਲੇਰਕੋਟਲੇ ਜਾਓ ਬੀਜ ਲੈਣਾ, ਗਰੰਟੀ ਨਾਲ ਬੀਜ ਦੇਣਗੇ ਉਹ।
ਹਾਂਜੀ। ਮਲੇਰਕੋਟਲੇ ਮਤਲਬ ਵਧੀਆ ਸਭ ਤੋਂ ਬੈਸਟ ਵੀ।
ਹਾਂ, ਵੀ ਇਹ ਮਸ਼ਹੂਰ ਹੈ ਉਹ
ਮਸ਼ਹੂਰ ਆ ਮਤਲਬ ਬਾਬੇ, ਹਨਾ? ਬੜਾ ਮਸ਼ਹੂਰ ਆ।
ਅੱਛਾ ਜੀ।
ਸਾਨੂੰ।
ਸਤਿ ਸ਼੍ਰੀ ਅਕਾਲ ਬਾਬਾ, ਕਿਵੇਂ ਹੋ ਜੀ?
ਸਤਿ ਸ੍ਰੀ ਅਕਾਲ ਭਾਈ, ਠੀਕ ਠਾਕ, ਬਹੁਤ ਵਧੀਆ, ਕੰਮ ਕਾਰ ਬਹੁਤ ਵਧੀਆ।
ਹੋਰ ਸਿਹਤ ਆ? ਬਹੁਤ ਵਧੀਆ। ਕੰਮ ਕਾਰ ਆਪਣਾ ਬਹੁਤ ਵਧੀਆ ਚੱਲ ਰਿਹਾ। ਤੇ ਬਾਬੇ ਦੁਪਹਿਰਾ ਹੋ ਰਿਹਾ ਪੂਰਾ, ਹਨਾ?
ਹਾਂ, ਪੂਰਾ ਦੁਪਹਿਰਾ ਐਨ 1:15 ਹੋ ਰਿਹਾ।
ਅੱਛਾ, 1:15 ਹੋ ਰਿਹਾ। ਤੇ ਖੇਤ ਦੇ ਵਿੱਚ ਕੀ ਕਰ ਰਹੇ ਆਪਾਂ ਇਸ ਟਾਈਮ? ਕੀ ਆਪਾਂ ਕੀ ਸਬਜ਼ੀ ਸੁਬਜ਼ੀ ਲਾਈ ਹੈ, ਕਿਹੜਾ ਫਸਲ ਲਈ ਹੈ?
ਆਪਾਂ ਸਬਜ਼ੀ 2 ਕਿੱਲੇ ਕੱਦੂਆਂ ਦੇ,
ਹਾਂਜੀ।
ਹਾਂਜੀ, ਕਿੱਲਾ
ਕਿੱਲਾ ਪੇਠਿਆਂ ਦਾ
ਠੀਕ ਹੈ ਜੀ।
ਬੈਠਣ ਦਾ ਜੀ,
ਤੇ 4 ਕਿੱਲੇ ਟਿੰਡੋ ਦੇ।
ਠੀਕ ਹੈ ਜੀ।
4 ਕਿੱਲੇ ਟਿੰਡੋ ਦੇ,
ਟੋਟਲ ਕਿੰਨੇ ਹੋ ਗਏ ਜੀ?
ਟੋਟਲ ਸਾਰੇ ਹੋ ਗਏ ਇਹ 2 4 6 ਹੋ ਗਏ।
ਸਾਰੇ 6 ਕਿੱਲੇ ਹੋ ਗਏ ਬਾਬੇ।
6 ਕਿੱਲੇ ਸਬਜ਼ੀ ਲਾਏ ਹੋਏ ਨੇ।
ਹਾਂ,
ਠੀਕ ਹੈ ਜੀ।
ਠੀਕ ਹੈ, ਠੀਕ ਹੈ ਬਾਬੇ,
ਟਿੰਡੋ ਦੇ ਵਿੱਚ ਪੇਠਾ 1 ਕਿੱਲਾ ਵਿੱਚ ਲੱਗਿਆ ਨਾਲ,
ਠੀਕ ਹੈ, ਠੀਕ ਹੈ ਬਾਬੇ।
ਠੀਕ ਹੈ ਜੀ।
ਉਹ ਟਿੰਡੋ ਵੀ ਉਹਦੇ ਵਿੱਚੋਂ ਆਏ 6 ਹੋ ਗਏ ਪੂਰੇ।
ਤੇ ਬਾਬੇ ਸਬਜ਼ੀ ਕੰਮ ਕਰਦੇ ਕਿੰਨਾ ਟਾਈਮ ਹੋਇਆ ਤੈਨੂੰ ਇਹ ਸਬਜ਼ੀ ਫਸਲ ਕਰ ਰਹੇ ਜੀ ਆਪਾਂ?
ਸਬਜ਼ੀ ਕਰਦੇ ਨੂੰ ਹੋ ਗਏ ਜੀ 4-5 ਸਾਲ।
5 ਸਾਲ ਹੋ ਗਏ ਜੀ।
5 ਸਾਲ ਹੋ ਗਏ ਬਾਬੇ।
ਠੀਕ ਹੈ ਜੀ। ਆਪਣਾ ਕੀ ਨਾਮ ਹੈ ਜੀ?
ਮੇਰਾ ਨਾਮ ਹੈ ਸਤਨਾਮ ਗਿੱਲ।
ਸਤਨਾਮ ਗਿੱਲ ਜੀ।
ਗਿਰ ਗਿਰ
ਗਿਰ ਜੀ, ਗਿਰ ਹੋ ਗਿਆ।
ਸਤਨਾਮ ਗਿਰੀ ਜੀ।
ਠੀਕ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਠੀਕ। ਪਿੰਡ ਕਿਹੜਾ ਜੀ ਆਪਣਾ?
ਬਿਗੜਵਾਲ।
ਬਿਗੜਵਾਲ ਪਿੰਡ ਹੈ ਜੀ। ਠੀਕ ਹੈ ਜੀ।
ਬਾਬੇ ਤੇਰੀ ਉਮਰ ਦੱਸ ਪਹਿਲਾਂ ਤਾਂ ਆਪਾਂ ਸਭ ਤੋਂ ਪਹਿਲਾਂ ਜਿਹੜੀ ਗੱਲ।
ਮੇਰੀ ਉਮਰ ਹੈ 62 ਸਾਲ ਦੀ।
62 ਸਾਲ ਦੀ ਬਾਬੇ ਉਮਰ।
ਠੀਕ ਹੈ ਜੀ।
ਬਾਬੇ 62 ਸਾਲ ਦੀ ਆਪਾਂ ਕਹਿੰਦੇ ਜਿਹੜੇ ਬੰਦੇ ਆਪਾਂ ਅੱਜ ਕੱਲ੍ਹ ਦੀ ਦੇਖ ਰਹੇ ਹਾਂ ਆਪਾਂ, ਹਨਾ, ਜਨਰੇਸ਼ਨ ਹੈਗੀ ਜਿਹੜੀ ਵੀ ਉਹ 50 ਕੁ ਸਾਲ 'ਚ ਹੱਥੋਂ ਖੜੇ ਕਰ ਜਾਂਦੇ ਵੀ ਸਾਡੇ ਯਾਰ ਬਸ
ਹੱਥ ਖੜੇ ਹੁਣ ਆਪਣੇ ਵੀ ਹੱਥ ਖੜੇ ਕਰ ਐ ਵੀ ਪੁਰਾਣੀਆਂ ਖੁਰਾਕਾਂ ਨੇ, ਕੋਈ ਬੈਲ ਨਹੀਂ।
ਖੁਰਾਕਾਂ ਨੇ ਪੁਰਾਣੀਆਂ। ਹਾਂ,
ਅਸੀਂ ਪੈਗ ਪੈਗ ਦਾ ਵੇਚਦਾ ਬੈਲ ਹੈ।
ਠੀਕ ਹੈ ਜੀ। ਉਹ ਸ਼ਾਮ ਨੂੰ ਲਾ ਲੈਣੇ ਕੁੱਟ ਕੁੱਟ।
ਉਹ ਉਹਦਾ ਲਾ ਲੈਂਦੇ ਤੇ ਕਹਿੰਦਾ ਲਾ ਲੈਂਦੇ ਪੈ ਜਾਂਦੇ ਆ।
ਅੱਛਾ ਅੱਛਾ,
ਠੀਕ ਹੈ ਜੀ।
ਇੱਕ ਦੋ ਭਈਏ ਰੱਖਦੇ ਨਾਲ
ਹਾਂਜੀ।
ਹਾਂ
ਜਗਤਪੁਰ ਵਾਲੇ ਨੇ ਲਿਆੜਨਾ ਤੋੜਨ ਸਬਜ਼ੀ
ਠੀਕ ਹੈ ਜੀ।
ਠੀਕ ਹੈ, ਠੀਕ ਹੈ ਬਾਬੇ,
ਪਿਛਲੇ ਪਹਿਰ, ਜਾਂ ਪਿੰਡੋਂ ਆ ਜਾਂਦੇ ਪੱਕੀਆਂ।
ਠੀਕ। ਠੀਕ ਹੈ ਜੀ।
ਜੇ ਗੜਾਈ ਕਰਨੀ ਹੈ ਤਾਂ ਚੱਲ ਇੱਕ ਚਾਰ ਬੰਦੇ ਵੱਧ ਪਾ ਕੇ ਗੜਾਈ ਕਰ ਲੈਂਦੇ ਆ, ਫਿਰ ਉਹ ਕੀ ਬਣੀ।
ਠੀਕ ਹੈ, ਠੀਕ ਹੈ ਜੀ।
ਠੀਕ ਹੈ, ਠੀਕ ਹੈ ਬਾਬੇ। ਤੇ ਬਾਬੇ ਤਾਂ 6 ਕਿੱਲੇ ਠੇਕੇ ਤੇ ਲਏ ਹੋਇਆ ਇਹ?
ਠੇਕੇ ਲਏ ਹੋਏ।
ਠੇਕੇ ਤੇ ਲਏ ਹੋਏ ਤੇ ਬਸ 6 ਲਏ ਹੋਏ ਤੇ ਵੱਧ ਲਏ ਹੋਏ ਤੈਨੇ ਵੀ?
ਨਹੀਂ, ਇਹ 6 ਕਿੱਲੇ ਠੇਕੇ ਲਏ, ਜ਼ਮੀਨ ਤਾਂ ਮਤਲਬ ਲਈ ਹੋਈ ਆ 20-25 ਕਿੱਲੇ।
20-25 ਕਿੱਲੇ ਜੀ।
ਉਹ ਕਣਕ ਹੈ ਉੱਥੇ, ਮੱਕੀ ਕਣਕ।
ਉਹ ਕਣਕ ਵਾਸਤੇ ਆ। ਠੀਕ ਆ, ਉਹ ਉੱਧਰ ਉਹਦੇ ਵਾਸਤੇ ਆ।
ਠੀਕ ਹੈ ਜੀ।
ਤੇ ਬਾਬੇ ਸਬਜ਼ੀ ਆਪਾਂ ਹੁਣ ਦੱਸ ਵੀ ਸਬਜ਼ੀ ਕਿਹੜੀ ਕਿਹੜੀ ਲਾ ਰਹੇ ਆਪਾਂ ਇਹਦੇ ਵਿੱਚ, ਕੀ ਸਬਜ਼ੀਆਂ ਨਾਮ ਦੱਸੋ ਪਹਿਲਾਂ।
ਇਹ ਕੱਦੂ ਹੈ, ਅੱਛਾ ਕੱਦੂ ਹੋ ਗਿਆ, ਪੇਠਾ ਹੋ ਗਿਆ, ਟੰਡੋ ਹੋ ਗਈ, ਦੋ ਵੀ ਹੈਗਾ ਹੈ, 2 ਵਿੱਘੇ, ਦੋ ਵੀਆ, ਦੋ ਵੀਆ।
ਕੱਦੂ ਆ ਬਾਬੇ। ਠੀਕ ਆ ਬਾਬੇ। ਟਿੰਡ ਹੋ ਗਈ। ਕੀ ਚੀਜ਼ ਆ ਬੇ? ਦੋ ਵੀ ਆ?
ਹਾਂ,
ਉਹ ਕੀ ਚੀਜ਼ ਹੁੰਦੀ ਆ ਬਾ?
ਹਾਂਜੀ ਹਾਂਜੀ, ਠੀਕ ਹੈ।
ਉਹ ਫਲੀਆਂ ਹੀ ਆ।
ਫਲੀਆਂ। ਅੱਛਾ ਬਾਬੇ, ਠੀਕ ਆ, ਠੀਕ ਆ, ਮੈਨੂੰ ਪਤਾ ਨਹੀਂ ਤਾਂ ਪੁੱਛਿਆ ਬਾਬੇ। ਤੇ ਹੋਰ ਬਾਬੇ ਤੋਂ ਬਿਨਾਂ?
ਹੋਰ ਕੋਈ ਸਬਜ਼ੀ ਹੋਰ ਆਪਣੇ ਜੋ ਤਿੰਨੇ।
ਅੱਛਾ, ਇਹ ਸਬਜ਼ੀਆਂ ਨੇ।
ਹਾਂ, ਪਹਿਲਾਂ ਮਟਰ ਦੀ, ਬੈਂਗਣੀ ਦੀ 3 ਕਿੱਲੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਇਹ ਬਾਬਾ ਜੀ ਐਂ ਦੱਸੋ, ਜੇ ਮਤਲਬ ਕਿ ਹੁਣ ਆਪਣੇ ਸਬਜ਼ੀ ਇਹ ਬੀਜਣੀ ਹੈ, 1 ਕਿੱਲੇ 'ਚ ਬੀਜਣੀ ਹੈ ਸਮਝ ਲਓ, ਵੀ ਇਹ ਕੀ ਰੇਟ ਤੇ ਮਿਲਦੀ ਹੈ ਤੇ ਪਹਿਲੇ ਬਿਜਾਈ ਬਜੂਈ ਦਾ ਕੀ ਹੁੰਦਾ ਪ੍ਰੋਸੈਸ, ਉਹ ਦੱਸੋ।
ਹਾਂ, ਇਹਦਾ ਬਜਾਏ ਦਾ ਦੇਖ ਬਾਹ ਮਾਰ ਕੇ ਉਹ ਜਾਂ ਪਵਾ ਲਓ ਟਰੈਕਟਰ ਨਾਲ, ਉਹ ਤੁਹਾਨੂੰ ਮਲੇਰਕੋਟਲੇ ਜਾਓ ਬੀਜ ਲੈਣਾ, ਗਰੰਟੀ ਨਾਲ ਬੀਜ ਦੇਣਗੇ ਉਹ।
ਹਾਂਜੀ। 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 ਮਲੇਰਕੋਟਲੇ ਮਤਲਬ ਵਧੀਆ ਸਭ ਤੋਂ ਬੈਸਟ ਵੀ।
ਹਾਂ, ਵੀ ਇਹ ਮਸ਼ਹੂਰ ਹੈ ਉਹ।
ਮਸ਼ਹੂਰ ਆ ਮਤਲਬ ਬਾਬੇ, ਹਨਾ? ਬੜਾ ਮਸ਼ਹੂਰ ਆ।
ਅੱਛਾ ਜੀ।
ਹੁਣ ਸਾਨੂੰ ਇੱਕ ਤਾਂ ਉਰੇ ਦਿੰਦੇ ਤੇ 1000 ਰੁਪਏ ਕਿੱਲੋ
ਹਾਂਜੀ।
ਠੀਕ ਆ ਬਾਬੇ,
ਟਿੰਡੋ ਦਾ ਵੀ, ਇੱਕ ਤੇ ਤੁਹਾਨੂੰ ਤੇ 2000 ਰੁਪਏ ਕਿੱਲੋ।
ਹਾਂਜੀ। 2000 ਰੁਪਏ ਕਿੱਲੋ।
ਠੀਕ ਹੈ ਜੀ।
ਉਹ ਫਿਰ ਅਸੀਂ ਕਿਹਾ ਵੀ ਹੁਣ ਮਹਿੰਗੇ ਨੂੰ ਨਾ ਜਾਣ ਪਏ ਅਸੀਂ।
ਹਾਂਜੀ।
2000 ਰੁਪਏ ਕਿਲੋ ਆ ਬੀਜਿਆ।
ਠੀਕ ਹੈ ਜੀ।
ਹੁਣ ਉਹ ਲਾ ਲੈ ਵੀ ਗਿੜ ਗਿੜ ਦੀ ਚੰਡੋ ਉਹਦੇ ਪੂਰਾ ਫਲ ਭਰਿਆ ਹੋਇਆ, ਜਾ ਕੇ ਦੇਖ ਲਓ ਸਾਰਾ ਡੱਕੀਆਂ ਪਿਆ।
ਹਾਂ, ਠੀਕ ਹੈ ਜੀ। ਠੀਕ ਹੈ।
ਇਹ ਬੀਜ ਵੀ ਆਪਾਂ ਪਛਾਣ ਕੇ ਲਿਆਉਣਾ ਪੈਂਦਾ ਐਵੇਂ ਜੇ ਲਾਉਣੇ ਆ?
ਵੀ ਉਹ ਆਪ ਦੇਣਗੇ ਨਾ, ਉਹ ਬੀਜ ਦਾ ਐਂ ਪਛਾਣ ਕਰਦੇ ਨੇ ਵੀ ਤੂੰ ਚੰਡੋ ਕਿੰਨਾ, ਚੰਡੋ ਦੇ ਟਾਈਮ ਹੁੰਦਾ ਹੈ 15 ਦਿਨ 16 ਦਿਨ ਮਸਾਂ ਚੱਲਦੇ ਚੰਡੋ।
ਹਾਂ,
16 ਦਿਨ।
ਹਾਂ, 20 ਦਿਨ ਚੱਲਦੀ ਜੋਰ ਮਾਰ ਕੇ।
ਠੀਕ ਹੈ ਜੀ।
ਜਿਹੜਾ ਪੇਠਾ ਵਿੱਚ ਲੱਗਿਆ ਹੋਇਆ
ਹਾਂਜੀ, ਹਾਂ, ਹਾਂਜੀ,
ਠੀਕ ਹੈ, ਠੀਕ ਹੈ।
ਉਹਨੂੰ 5-4 ਦਿਨ ਠਹਿਰ ਕੇ ਲਾਓ ਚੰਡੋ ਤੋਂ।
ਠੀਕ ਹੈ,
ਠੀਕ ਹੈ ਜੀ।
ਉਹ ਪੇਠਾ ਜਦੋਂ ਚੰਡੋ ਹਰੀ ਹੋ ਗਈ, ਪੇਠਾ ਲਾਉਣਾ ਸ਼ੁਰੂ ਕਰ ਦੋ।
ਠੀਕ ਹੈ।
ਹਾਂ, ਠੀਕ ਹੈ ਜੀ।
ਫਿਰ ਉਹ ਚੰਡੋ ਖਤਮ ਹੋ ਜੂ ਉਹੀ ਦਾ 5-10 ਦਿਨਾਂ ਚ ਤੇ ਪੇਠਾ ਚੱਲ ਪਊਗਾ, ਵਾਹਣ ਵਿਹਲਾ ਨਹੀਂ ਜਾਂਦਾ।
ਹਾਂਜੀ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਵਾਹਣ ਵੇਲੇ ਤੇ ਵੀ ਵਾਹਣ ਚਾਹੀਦਾ ਇਹਦੇ ਵਾਸਤੇ, ਸਬਜ਼ੀ ਵਾਸਤੇ?
ਬਸ ਸਬਜ਼ੀ ਵੈਸੇ ਵਾਹਣ ਨੂੰ ਪਾਣੀ ਮਾਰਨਾ ਹੋਵੇ,
ਪਾਣੀ ਮਾਰਨ ਵਾਲਾ ਹੋਵੇ,
ਅੱਛਾ ਜੀ।
ਪਾਣੀ ਨਾ ਮਾਰ ਹੋਵੇ ਪਾਣੀ।
ਪਾਣੀ ਮਾਰਨਾ ਹੋਵੇ।
ਹਾਂ,
ਠੀਕ।
ਠੀਕ ਹੈ,
ਕਿਉਂ ਵਾਹਣ ਚੋਂ ਪਾਣੀ ਨਿਕਲਦਾ ਹੋਵੇ,
ਹਾਂਜੀ
ਠੀਕ ਹੈ, ਠੀਕ ਹੈ ਵੀ।
ਬੇਲ ਚੋਲ ਆਉਂਦੀ ਹੈ ਵੀ ਪਾਣੀ ਖੜ ਗਿਆ ਬੇਲ ਸੁੱਕ ਜੂਗੀ।
ਹਾਂਜੀ,
ਵੀ ਉੱਚਾ ਹੋਵੇ ਮਤਲਬ ਆਮ ਵਾਹਣ ਨਾਲੋਂ
ਵਾਹਣ ਬਸ ਹਾਂ ਵੀ ਦੂਏ ਨੂੰ 4 ਇੰਚ ਉੱਚੇ ਹੋਵੇ ਵਾਹਣ।
ਉੱਚੀ ਹੋਵੇ ਜੀ।
ਉੱਚੀ ਹੋਵੇ।
ਠੀਕ ਹੈ।
ਤੇ ਬਾਬੇ ਮਤਲਬ ਆਪਾਂ ਜਦੋਂ ਬੀਜ ਲੈਣ ਜਾਂਦਾ ਹਨਾ ਤੂੰ, ਉਸ ਟਾਈਮ ਦੀ ਮਿੱਟੀ ਮੁੱਟੀ ਨਾਲ ਲੈਣੀ ਪੈਂਦੀ ਵੀ ਤੇ ਆਪਾਂ ਦੇਖ ਕੇ ਫਿਰ ਬੀਜ ਦੇ ਇਹ?
ਨਹੀਂ ਨਹੀਂ, ਕੋਈ ਮਿੱਟੀ ਨਹੀਂ ਹੈ, ਜਾਂ ਉਰੇ ਡਾਕਟਰ ਆ ਜਾਂਦੇ ਨੇ ਖੇਤ, ਜਿਵੇਂ ਹੁਣ ਤੁਸੀਂ ਆ ਗਏ
ਅੱਛਾ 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 ਅੱਛਾ। ਹਾਂ ਹਾਂ।
ਹਾਂਜੀ
ਆਪਦੇ ਉਹ ਚੈੱਕ ਕਰ ਲੈਂਦੇ ਵੀ ਜੀ ਆਹ ਘਾਟ ਹੈ ਜਾਂ ਜੀ ਆਹ ਘਾਟ ਹੈ।
ਹਾਂਜੀ
ਅੱਛਾ ਅੱਛਾ ਬਾਬੇ। ਤੇ ਰੇਰੂ ਮਤਲਬ ਕਿਵੇਂ ਪਾਉਣਾ ਵੀ ਜੇ ਲੋੜ ਹੈ ਨਹੀਂ ਪਾਉਣ ਦੀ ਚ?
ਇਹ ਜੇ ਡਾਈ ਮੂਣੀਆਂ ਜਦੋਂ ਵੇਚ ਦਾ ਗੁਲਾਈ ਭਾਲੂ,
ਹਾਂਜੀ
ਹਾਂ ਹਾਂ ਵੀ।
ਉਦੋਂ ਡਾਈ ਮੂਣੀਆਂ ਇੱਕ ਕਿੱਲੇ ਦੇ ਬਾਈ 2 ਕਿੱਲੋ ਰੇਹ, ਦੋ ਊਣੀਆਂ ਚ 2 ਕਿੱਲੋ ਕਿਲੋ ਰੇਹ ਉਹ ਭੋਰ ਕੇ ਮਿੱਟੀ ਲਾ ਦਿਓ।
ਹਾਂਜੀ ਹਾਂਜੀ, ਠੀਕ ਹੈ ਜੀ।
ਉਹਤੋਂ ਬਾਅਦ ਫਿਰ 2 ਦਿਨ ਠਹਿਰ ਕੇ, ਇੱਕ ਦਿਨ ਠਹਿਰ ਕੇ ਪਾਣੀ ਲਾ ਦਿਓ ਬਸ।
ਠੀਕ ਹੈ ਜੀ।
ਤੇ ਬਾਬੇ ਆਪਣੀ ਜਿਹੜੀ ਰੂੜੀ ਵਾਲੀ ਰੇਹ ਹੁੰਦੀ ਘਰ ਦੀ ਹਨਾ, ਉਹ ਪਾਉਣਾ ਕਿ ਨਹੀਂ ਪਾਉਂਦਾ ਤੂੰ?
ਨਹੀਂ, ਉਹ ਪਾਉਂਦੇ ਆ,
ਉਹ ਪਾਉਣੇ ਆ,
ਠੀਕ ਹੈ ਜੀ।
ਮੁਰਗਿਆਂ ਰੇਹ ਪਾਉਂਦੇ ਆ, ਮੁਰਗਿਆਂ ਰੇਹ ਪਾਉਂਦੇ ਆ।
ਮੁਰਗਿਆਂ ਰੇਹ ਪਾਉਣੇ ਆ, ਉਹ ਜ਼ਰੂਰੀ ਹੈ ਬਾਬਾ?
ਉਹ ਮੁਰਗਿਆਂ ਰੇਹ ਪਾਉਂਦੇ ਆ ਅਸੀਂ 2 ਕਿੱਲਿਆਂ 'ਚ ਇੱਕ ਟਰਾਲੀ,
ਠੀਕ ਹੈ ਜੀ।
ਇੱਕ ਟਰਾਲੀ, ਅੱਧੀ ਟਰਾਲੀ ਕਿੱਲਾ।
ਅੱਧੀ ਟਰਾਲੀ ਕਿੱਲਾ
ਠੀਕ ਹੈ, ਠੀਕ ਹੈ।
ਠੀਕ ਹੈ ਜੀ।
ਸਾਲ ਗੱਲੋਂ।
ਠੀਕ ਹੈ ਜੀ।
ਸਾਲ ਕਿੱਲੋ।
ਤੇ ਸਬਜ਼ੀ ਕਿੰਨੇ ਕੁ ਟਾਈਮ 'ਚ ਤਿਆਰ ਹੋ ਜਾਂਦੀ ਜਦੋਂ ਆਪਾਂ ਬੀਜਦੇ ਹਾਂ ਜੀ?
ਸਬਜ਼ੀ ਦੇਖੋ ਜੀ, ਆਹ ਕਣਕ ਨੂੰ ਲਾ ਲਓ ਵੀ ਆਪਣੇ ਨੂੰ 15-20 ਦਿਨ ਹੋ ਗਏ ਹੋਣਗੇ ਵੱਢੀ ਨੂੰ।
ਅੱਛਾ ਜੀ।
ਅੱਜ ਉਹ ਮਗਰ ਮਗਰ ਪੈ ਬੀਜ ਗਈ,
ਅੱਛਾ, ਮਾਹਰ ਦੀ ਮਾਹਰੀ ਬੀਜਤੀ ਬਾਬੇ
ਬੀਜ ਗਈ ਜੀ,
ਜਦੋਂ ਤੂੜੀ ਹੋ ਗਈ ਮਗਰ ਦੀ ਮਗਰ ਵਾਹ ਕੇ ਉਹਦੀ ਬੀਜਤੀ।
ਉਹਦੀ
ਉਹਦੀ ਬੀਜਤੀ।
ਅੱਜ ਉਹ ਫੁੱਲ ਚੱਕੀ ਖੜੀ ਹੈ ਟੰਡੋ।
ਬੀਜਤੀ ਜੀ, ਫੁੱਲ ਚੱਕੀ ਖੜੀ ਹੈ।
ਠੀਕ ਹੈ।
ਮਤਲਬ
20 ਦਿਨਾਂ ਦੇ ਅੰਦਰ ਅੰਦਰ ਲਾ ਲਓ ਵੀ 20-25 ਦਿਨਾਂ ਦੇ ਅੰਦਰ ਉਹ ਪੂਰਾ ਤਿਆਰ ਦੇਣਾ।
ਹਾਂ, ਮਤਲਬ ਮਹੀਨਾ ਮੰਨ ਲਿਆ ਆਪਾਂ ਪੂਰਾ।
ਮਹੀਨਾ ਮੰਨ ਕੇ ਚੱਲੋ ਬਸ, ਹਾਂ ਮਹੀਨਾ ਲਾ ਲਓ, ਮਹੀਨੇ 'ਚ।
ਜੀਰੀ ਲਾਉਣੀ ਆ ਵਿੱਚ ਆਪਣੇ?
ਹਾਂ, ਠੀਕ ਹੈ ਜੀ।
ਹਾਂ, ਜੀਰੀ ਲਾਉਣੀ ਹੈ ਜੀ।
ਤੇ ਬਾਬੇ ਇੱਕ ਗੱਲ ਹੋਰ ਕਹਿੰਦੇ ਹੁੰਦੇ ਨੇ, ਮਤਲਬ ਜਿਹੜੇ ਸਬਜ਼ੀ ਲਾਉਂਦੇ ਨੇ ਆਪਣੇ ਕਿਸਾਨ ਵੀ ਜਿਹੜੇ ਲਾ ਰਹੇ ਨੇ, ਉਹ ਐਂ ਕਹਿੰਦੇ ਨੇ ਵੀ ਜਦੋਂ ਆਪਾਂ ਇਹ ਸਬਜ਼ੀ ਹੋ ਜਾਂਦੀ ਉਹ ਤੋਂ ਬਾਅਦ ਚ ਇਹਦਾ ਰੇਹ ਵੀ ਬਣ ਜਾਂਦਾ, ਇਹ ਗੱਲ ਸੱਚ ਹੈ ਵੀ?
ਇਹ ਰੇਹ ਤਾਂ ਹੁਣ ਵੀ ਜਦੋਂ ਇੰਨਾ ਪੱਤਾ ਹੈ, ਇੰਨਾ ਉਹ ਘਾਹ ਹੈ, ਇਹ ਵਿੱਚ ਤਾਂ ਬਿਨਾਂ ਬਗੈਰ ਰੇਹ ਪਊਗਾ,
ਹਾਂ ਹਾਂ। ਰੇਹ ਆਪਾਂ ਮਤਲਬ ਵੀ ਆਪਾਂ ਕਹਿੰਦੀ ਇਹਦੀ ਊਰਜਾ ਸ਼ਕਤੀ ਵੱਧ ਜਾਂਦੀ ਹੈ, ਇਹਦੀ ਉਪਜਾਊ ਸ਼ਕਤੀ ਹੈ ਨਾ ਮਿੱਟੀ ਦੀ ਹੈ ਨਾ।
ਵਧੂ ਵਧੂ। ਹਾਂ, ਇੱਕ ਇੰਨੀ ਕੁ ਗੱਲ ਹੈ ਵੀ ਆਏ ਸਾਲ ਉਹ ਚੀਜ਼ ਉੱਥੇ ਨਾ ਲਾਓ, ਉਹ ਕਿੱਲੋਂ ਬਦਲ ਕੇ ਲਾਓ।
ਹਾਂਜੀ। ਅੱਛਾ, ਮਤਲਬ ਕਿੱਲਾ ਬਦਲੋ ਜੀ, ਉਹਦੇ ਨਾਲ ਕੀ ਹੋ ਜਾਂਦਾ ਜੀ?
ਇਹ ਜਿਵੇਂ ਹੁਣ ਜਿਵੇਂ ਉਹ 'ਚ ਪਰ ਮਟਰ ਦੇ ਉਹ 'ਚ ਖੀਰਾ ਲਾਤਾ, ਇਹ 'ਚ ਖੀਰਾ ਤੀ।
ਹਾਂਜੀ, ਠੀਕ ਹੈ ਜੀ।
ਇਹ ਜੇ ਮੈਂ ਮਟਰ ਕਰਤੀ, ਉਹ 'ਚ ਖੀਰਾ ਕਰਤਾ, ਜਗ੍ਹਾ ਬਦਲੀ, ਜਗ੍ਹਾ ਨੂੰ ਉਹ ਜਿਹੜੀ ਫੰਗਸ ਹੈ ਉਹ ਨਹੀਂ ਪੈਂਦੀ ਜ਼ਿਆਦਾ
ਮਤਲਬ ਕਿ ਜਗ੍ਹਾ ਬਦਲਤੀ।
ਠੀਕ ਹੈ, ਠੀਕ ਹੈ।
ਠੀਕ ਹੈ ਜੀ।
ਫੇਰ ਤੋਂ।
ਠੀਕ ਹੈ ਜੀ।
ਮਤਲਬ ਵੀ ਤੂੰ ਜਿਹੜੀ ਖੇਤੀ ਆ ਜ਼ੋਰ ਨਾਲ ਨਹੀਂ ਕਰਦਾ, ਦਿਮਾਗ ਨਾਲ ਵੀ ਕਰਦਾ ਹਨਾ?
ਹੂੰ,
ਦਿਮਾਗ।
ਨਹੀਂ, ਦਿਮਾਗ ਜੋ ਮੇਰਾ ਮੁੰਡਾ ਨਾ ਬਿੱਕਰ,
ਹਾਂਜੀ,
ਅੱਛਾ ਅੱਛਾ ਵੀ।
ਬਾਜ ਕਹਿੰਦੇ ਉਹ ਬਿੱਕਰ ਹੈ,
ਠੀਕ ਹੈ ਜੀ।
ਅੱਛਾ ਅੱਛਾ ਬਾਬਾ।
ਉਹ ਪੂਰਾ ਹੁਣ ਆਪਣੇ ਏਰੀਆ ਮਸ਼ਹੂਰ ਹੋ ਰਿਹਾ।
ਅੱਛਾ ਜੀ।
ਮਸ਼ਹੂਰ ਹੋ ਰਿਹਾ ਬਈ। ਕਿਹੜੀ ਗੱਲ ਤੋਂ ਮਸ਼ਹੂਰ ਆ ਬਈ, ਵੀ ਦੱਸ ਦਿਓ ਮਾੜਾ ਜਿਹਾ ਆਪਾਂ।
ਉਹ ਜੀ ਇਹੀ ਸਬਜ਼ੀ ਦਾ। ਜੇ ਕੋਈ ਬੰਦਾ ਲਾਉਣ ਆਉਂਦਾ, ਕਰਨ ਆਉਂਦਾ, ਸਾਡੇ ਕਮਾਉਣ ਵਾਲੇ ਉਹ ਜੇ ਉਹ ਨਹੀਂ ਬਥੇਰੇ ਨੇ,
ਅੱਛਾ, ਸਬਜ਼ੀ।
ਹਾਂਜੀ।
ਹਾਂ ਹਾਂ ਬਾ।
ਪਰ ਉਹ ਇਹਨੂੰ ਪੁੱਛ ਕੇ ਲੈਣਗੇ ਵੀ ਯਾਰ ਇਹ ਕਿਹੜਾ ਬੀਜ ਲਾਉਣਾ ਹੈ, ਕਿਹੜੀ ਮੌਸਮ ਲਾਉਣਾ ਹੈ।
ਹਾਂਜੀ। ਠੀਕ ਹੈ ਜੀ, ਮਤਲਬ ਸਲਾਹ ਲੈ ਕੇ ਜਾਣਗੇ,
ਉਹਦੀ ਸਲਾਹ ਲੈ ਕੇ ਜਾ।
ਸਲਾਹਕਾਰ ਆਉਂਦਾ ਵੀ ਉਹ।
ਨੌਲੇਜ ਆ ਗਈ ਮਤਲਬ ਪੂਰੀ।
ਹਾਂ, ਡਾਕਟਰ ਵੀ ਆ ਕੇ, ਜਿਵੇਂ ਹੁਣ ਡਾਕਟਰ ਆ ਗਿਆ ਇੱਕ, ਉਹ ਮੇਰੇ 2 ਕਿੱਲੇ ਬੈਂਗਣੀ ਦੇ ਲਾਏ ਹੋਏ ਸੀ,
ਠੀਕ ਹੈ ਜੀ। ਹਾਂਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਉਹਦੇ ਕੱਖ ਹੋ ਗਏ।
ਠੀਕ ਹੈ ਜੀ।
ਠੀਕ ਹੈ।
ਡਾਕਟਰ ਆ ਕੇ ਕਹਿੰਦਾ ਬਿਕਰਾ, ਕਹਿੰਦਾ ਇਹਦੇ ਰੌਂਡ ਆਪਣੀ ਸਪਰੇਅ ਕਰ ਦੇ।
ਹਾਂਜੀ।
ਮੈਂ ਡਾਕਟਰ ਸਾਹਿਬ, ਜੇ ਰੌਂਡ ਆਪਣੀ ਸਪਰੇਅ ਕਰਤੀ ਤਾਂ ਤਣਾ ਆ ਬੈੱਡਾਂ 'ਚ ਆ ਗਿਆ, ਉਹ ਫਲ ਦੀ ਝਾੜ ਜੂ।
ਹਾਂਜੀ। ਹਾਂਜੀ।
ਝਾੜ ਦੂਆ।
ਝੜ ਜੂ ਜੀ।
ਕਹਿੰਦਾ ਫੇਰ ਗੜਾਈ ਮਹਿੰਗੀ ਪਊਗੀ। ਮੈਂ ਤੁਰਤਾ ਹੀ ਸਪਰੇਅ ਕਰਦੇ, ਤੁਰਤਾ ਹੀ ਕੁਛ ਨਹੀਂ ਕਹਿੰਦੀ।
ਹਾਂ, ਦੇਖੋ ਫਿਰ ਮਤਲਬ ਤੁਸੀਂ ਡਾਕਟਰ ਨੂੰ ਵੀ ਦੱਸਤਾ।
ਹਾਂ, ਵੀ ਤੁਰਤਾ ਹੀ ਸਪਰੇਅ ਕਰਦੇ, ਤੁਰਤਾ ਹੀ ਨਾਲ ਸਾਫ਼ ਹੋ ਜੂਗਾ।
ਠੀਕ ਹੈ ਜੀ। ਹਾਂਜੀ।
ਫਿਰ ਲੱਤ ਲੱਤ ਹੋਈ ਜਾਂਦੀ ਆ ਤੋੜਨਾ ਜੀ, ਜਾਂ ਜ਼ਿਆਦਾ ਵਿੱਚ ਤੋੜਨੀਆਂ ਤੋੜਨੀਆਂ, ਉਹ ਲੱਤ ਹੋਈ ਜਾਂਦਾ ਵੀ ਕੀ ਜਾਣਗੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਉਹ ਡਾਕਟਰ ਕਹਿੰਦਾ ਹਾਂ, ਮੈਂ ਵੀ ਗਲਤੀ ਕਰ ਗਿਆ ਜੀ, ਗਲਤੀ ਬੜੇ ਬੜੇ ਲੱਗ ਜਾਂਦੀ ਹੈ, ਕੋਈ ਵੱਡੀ ਗੱਲ ਨਹੀਂ।
ਠੀਕ ਹੈ ਜੀ।
ਅੱਛਾ, ਡਾਕਟਰ ਨੂੰ ਵੀ ਤੈਂ ਦੱਸਿਆ ਫਿਰ ਮੂਹਰੋਂ ਹਨਾ?
ਹਾਂਜੀ ਹਾਂ, ਉਹ ਤਾਂ
ਹਾਂ, ਡਾਕਟਰ ਮੈਂ ਦੱਸਿਆ ਜੀ, ਜਿਹੜੀ ਲਾਉਣ ਲੱਪਾ ਹੈ 1 ਫੁੱਟ ਤੇ ਜਾਂਦੀ ਹੈ ਡੂੰਘੀ ਇਹ,
ਠੀਕ ਹੈ ਜੀ।
ਠੀਕ ਹੈ, ਠੀਕ ਹੈ।
ਮਤਲਬ ਤੁਸੀਂ ਹੁਣ
1 ਫੁੱਟ ਤੇ ਜਾਊਗਾ, ਉਰੇ ਉਰੇ ਪੇਡਾ ਲੱਗਿਆ, ਇੱਥੇ ਜਾਊ ਚਣਾ, ਉਰੇ ਜੇ ਆਪਾਂ ਸਪਰੇਅ ਕਰਾਂਗੇ ਉਹ ਪੇਡੇ ਨਾਲ ਅਸਰ ਪਊਗਾ,
ਹਾਂ ਜੀ ਹਾਂ।
ਠੀਕ ਹੈ, ਠੀਕ ਹੈ ਜੀ।
ਹਾਂ, ਉਹ ਤਾਂ ਖੈਰ ਗੱਲ ਹੈ ਜੀ, ਹਾਂ ਸਹੀ ਗੱਲ ਹੈ।
ਜਾਂ ਫਲ ਕੇ ਜਾਂ ਸੁੱਕੂਗਾ।
ਠੀਕ ਹੈ ਜੀ।
ਠੀਕ ਹੈ।
25 ਦਿਨਾਂ ਤੋਂ ਬਾਅਦ ਫਿਰ ਇਹ ਕਿੰਨੇ ਕੁ ਕੀ ਰੇਟ ਜਾਂਦੇ ਜੀ ਫਸਲ ਕਿੰਨੇ ਕੁ?
ਇਹ ਰੇਟ ਹੈ ਜੀ ਮੌਸਮ ਦਾ ਇੱਕ, ਹੁਣ ਕੱਦੂ ਜਮਾ ਮੰਦਾ ਹੈ।
ਆਹ ਸਬਜ਼ੀ ਮੰਦਾ ਜੀ। ਅੱਛਾ ਜੀ।
ਹੁਣ ਕੱਦੂ ਤਿੰਨ ਚੜਾਈਏ ਦੇ ਰਿਹਾ।
ਅੱਛਾ ਜੀ।
ਜਿਹੜੀ ਹੁਣ ਆਹ ਵੇਲ ਚੱਕਰੀ ਆ, ਇਹ ਵੇਲ ਬਹਿ ਜੂਗੀ।
ਹਾਂਜੀ।
ਇਹ ਕੱਦੂ ਐ ਨਹੀਂ ਪਤਾ 20 ਵਗ ਜੇ, 25 ਵਗ ਜੇ, ਮੈਂ 40 ਵੀ ਵੇਚ ਲਿਆ,
ਅੱਛਾ ਜੀ।
40 ਰੁਪਏ ਕੱਦੂ ਵੇਚਿਆ ਵੀ ਤੈਂ।
40 ਰੁਪਏ ਵੇਚ ਲਿਆ। ਇਹ ਮੈਂ ਆਪਣੇ ਚੜ੍ਹਦੇ ਫੱਗਣਾ, ਚੇਤ ਫੱਗਣਾ, ਕਿਉਂ ਇਹ ਕਾਗਜ਼ ਦੇ ਉੱਤੇ ਕੇ ਲੁਕੋਏ ਹੋਏ ਸੀ ਮੇਰੇ,
ਹਾਂਜੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂ।
ਖਾਲੀਆਂ ਪਾ ਕੇ ਕਾਗਜ਼ ਉੱਤੇ ਦੇਖੇ ਸੈਲੂ ਵੇਲਾ ਨੇ ਇਹ।
ਠੀਕ ਹੈ।
ਠੀਕ ਹੈ ਜੀ।
ਉਹ ਮੇਰੇ ਦਾਦਾ ਵੀ ਖੀਰਾ ਵੀ ਬਹੁਤ ਨਿਕਲਿਆ।
ਹਾਂਜੀ।
ਇਹ ਚੋਂ ਮੈਂ 1,32,000 ਦੇ ਮਟਰ ਕੱਢ ਲਏ,
1 ਲੱਖ ਬਾਬੇ।
1,32,000 ਦੇ।
32,000 ਦੇ ਮਟਰ।
ਠੀਕ ਹੈ ਜੀ। ਕਿੰਨੇ ਕਿੰਨੇ ਟਾਈਮ 'ਚ ਜੀ?
ਕਿੰਨੇ ਟਾਈਮ ਚ ਬਾਬੇ?
ਇਹ ਲਾ ਲਓ ਜੀ ਆਪਣੇ ਇਹਨਾਂ ਦੇ ਨਾਲ ਹੀ ਬੀਜਿਆ ਜੀ।
ਹਾਂਜੀ।
ਆਪਾਂ ਕਣਕ ਦੀ ਬਿਜਾਈ ਵੇਲੇ ਮਟਰ ਬੀਜਦਾ ਮੱਘਰ ਜੀ, ਮੱਘਰ ਜੀ ਇਹ ਬੀਜਿਆ ਜਾਂ ਮੱਘਰ ਜੀ ਇਹ ਲਾਈਆਂ ਨੇ।
ਅੱਛਾ ਜੀ। ਹਾਂਜੀ। ਇਹ ਬੀਜਿਆ।
ਠੀਕ ਹੈ, ਠੀਕ ਹੈ ਬਾਬੇ।
ਅੱਛਾ ਅੱਛਾ ਜੀ।
ਮਹੀਨੇ ਗੱਲ ਕਰ, ਕਿੰਨੇ ਮਹੀਨੇ ਕੱਢ ਲਏ ਤੁਸੀਂ ਬਾਬੇ?
ਉਹ ਤੁਸੀਂ ਐਂ ਦੇਖ ਲਓ ਵੀ ਕਣਕ ਦੀ ਬਿਜਾਈ 'ਚ 3-4 ਮਹੀਨੇ ਕਰ ਲਈ ਹੈ ਕਣਕ,
ਹਾਂ ਹਾਂ ਬਈ।
ਹਾਂਜੀ ਹਾਂਜੀ ਹਾਂ ਹਾਂ।
4 ਮਹੀਨਿਆਂ 'ਚ ਮੈਂ ਦੋ ਫਸਲਾਂ ਲੈ ਗਿਆ,
ਦੋ ਫਸਲਾਂ ਉੱਪਰ ਲਏ।
ਦੋ ਫਸਲਾਂ ਬਈ।
ਠੀਕ ਹੈ ਜੀ।
ਠੀਕ ਹੈ, ਠੀਕ।
ਇੱਕ ਉਹਦੀ ਲੈ ਗਿਆ ਮਟਰਾਂ ਦੀ ਲੈ ਗਿਆ,
ਹਾਂਜੀ।
ਹਾਂ,
ਹਾਂਜੀ।
ਇੱਕ ਆਹ ਕੱਦੂ ਦੀ ਲੈ ਗਿਆ। ਹੁਣ ਤੀਜੀ ਫੇਰ ਕੱਦੂਆਂ ਦੀ ਚੱਲ ਰਹੀ ਐ ਇਸੇ 'ਚ ਹੀ।
ਠੀਕ ਹੈ ਜੀ।
ਮਤਲਬ ਇਹਦੇ 4 ਮਹੀਨਿਆਂ 'ਚ 1,32,000 ਦੇ ਮਟਰ ਵੇਚਤੇ ਨੇ।
ਠੀਕ ਹੈ ਜੀ।
ਹਾਂ, ਖਰਚਾ ਦੇਗੀ ਕੋਈ ਬੀਜ ਦਾ ਜਿਹੜਾ ਹੈਗਾ ਹਿਸਾਬ ਕਿਤਾਬ ਹੈਗੀ ਹੈ,
ਤੇ ਖਰਚਾ ਕਿੰਨਾ ਆਇਆ ਬਾਬੇ ਉਹ ਮਟਰਾਂ ਤੇ ਆਪਣਾ? ਹਾਂ ਬਈ।
ਹਾਂਜੀ।
ਹੋਰ ਉਹਦੇ ਕੋਈ ਖਰਚਾ ਨਹੀਂ। ਸਪਰੇਅ ਹੈ ਜਾਂ ਦੋ ਬੋਰੀਆਂ ਯੂਰੀਆ ਦੀਆਂ ਪਈਆਂ ਨੇ, ਇੱਕ ਬੋਰੀ ਡਾਈ ਮੁਣੀ ਦਾ, ਜਾਂ 5-7 ਹਜ਼ਾਰ ਰੁਪਇਆ ਬਜਾਈ ਆ ਲੈਂਦੇ ਨੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਚਲ 32,000 ਰੁਪਏ ਖਰਚਾ ਕੱਢ ਦਿੰਦੇ ਆ ਬਈ।
ਹਾਂ, ਚੱਲ ਬੱਤੀ ਕੁ ਕੱਲ੍ਹ ਨੂੰ ਲਾ ਲਓ ਵੀ ਚਲਾਈ ਥੋੜ੍ਹੀ ਮਹਿੰਗੀ ਚਲਾਈ ਜਾ ਪੈਂਦੀ ਹੈ, 3-4 ਰੁਪਏ ਕਿਲੋ ਚਲਾਈ ਪੈਂਦੀ ਹੈ।
ਹਾਂ ਹਾਂ ਠੀਕ ਹੈ ਜੀ। ਹਾਂਜੀ।
ਇੱਕ ਲੇਬਰ ਇੱਕ ਵਾਰੀ ਤੋੜਦੀ ਇੱਕ ਜਾਣੀ ਕਿੱਲੇ ਦੀ ਵਾਹੀ।
ਹਾਂਜੀ। ਕਿੱਲੇ ਦੀ ਵਾਹੀ, ਠੀਕ ਹੈ ਜੀ।
ਕਿੰਨਾ ਛੱਡਤਾ ਵੀ ਫਿਰ ਆਪਾਂ ਮਟਰਾਂ ਨੇ ਆਪਾਂ ਨੂੰ?
ਮਾੜਾ ਛੱਡਤਾ ਜੀ ਆਪਾਂ ਨੂੰ 70 80 80 90 ਹਜ਼ਾਰ ਰੁਪਇਆ।
4 ਮਹੀਨੇ ਛੱਡਤਾ ਆਪਾਂ ਨੂੰ।
ਹਾਂ,
ਠੀਕ ਹੈ, ਠੀਕ ਹੈ ਬਾਬੇ।
4 ਮਹੀਨੇ ਛੱਡਤਾ। ਠੀਕ ਹੈ ਜੀ।
ਉਹ ਵੀ ਰੇਟ ਦੇ ਹਿਸਾਬ ਦਾ ਰੇਟ ਆ ਗਿਆ ਕੀ।
ਰੇਟ ਆ ਗਿਆ ਬਾਬੇ,
ਤਾਂ ਹੀ ਮਿਲ ਗਿਆ ਜੀ।
ਹਾਂ, ਹੁਣ ਆਲੂ ਦੀ ਦਾ
ਤਾਂ ਹੀ ਮਿਲ ਗਿਆ।
ਹਾਂਜੀ।
ਆਲੂ ਮੇਰੇ ਉਹ 2 ਕਿੱਲਿਆਂ ਚੋਂ 632 ਬੋਰੀਆਂ ਨਿਕਲੀਆਂ ਨੇ,
2 ਕਿੱਲਿਆਂ 632 ਬੋਰੀਆਂ ਜੀ।
32 ਬੋਰੀਆਂ।
ਅੱਛਾ ਜੀ।
ਇਹ ਕਿੰਨੇ ਕਿੰਨੇ ਵੀ ਜ਼ਿਆਦਾ ਨਹੀਂ, ਇੱਕ ਤੇਰੇ ਹਿਸਾਬ ਨਾਲ ਨਾਰਮਲ ਕਿੰਨੇ ਕੁ ਹੋ ਜਾਂਦੇ ਨੇ ਵੈਸੇ ਉਹ?
632 ਤੇਰੀਆਂ ਬੋਰੀਆਂ ਹੋਈਆਂ ਨੇ।
ਹਾਂ।
ਵੀ ਇੰਨੇ ਕੁ ਹੁੰਦੇ ਨੇ ਕਿ ਵੱਧ ਹੁੰਦੇ, ਘੱਟ ਹੁੰਦੇ ਨੇ?
ਨਹੀਂ, ਵੱਧ ਬੋਝਾ 350 ਵੀ ਹੋ ਜਾਂਦੀ ਹੈ।
ਅੱਛਾ ਜੀ।
ਐ ਕਿ ਆਲੂ ਦਾ ਥੋੜਾ ਠੰਡ ਕਰਕੇ ਨਾ ਮੰਦਾ ਨਹੀਂ,
ਮੰਦਾ ਜੀ।
ਮੰਦਾ ਨਹੀਂ।
ਉਹ ਨਕਿਆਲ ਘੱਟ ਸੀ।
ਠੀਕ ਹੈ ਜੀ, ਠੀਕ ਹੈ ਜੀ।
ਨਕਿਆਲ ਕੀ ਕੇਰ ਘੱਟ ਸੀ ਆਲੂ ਦਾ।
ਹਾਂਜੀ।
ਅੱਛਾ, ਕੇਅਰ।
ਆਪਣਾ ਆਲੂ ਨੇ ਕੇਰ ਫੇਰ ਵੀ ਵਧੀਆ ਦੇ ਗਿਆ।
ਠੀਕ ਹੈ ਜੀ।
ਆਪਾਂ ਨੇ 500 ਬੋਰੀ ਸਟੋਰ ਕਰਤੀ।
ਹਾਂਜੀ। ਹਾਂਜੀ।
ਤੇ 100 ਬੋਰੀ ਆਪਾਂ ਨੇ ਆਪਣੀ ਵੇਚਤੀ ਲਾ, ਹਾਂ ਵੇਚਤੀ ਤਾਂ
ਵੇਚਤੀ ਬਾਬੇ।
ਹਾਂ, ਆਈਂ ਲਾ ਲਓ, ਅੱਛਾ ਜੀ।
130 ਕੁ ਬੋਰੀਆਂ ਵਿਕ ਗਈਆਂ ਉਹ। ਕੋਈ ਮੇਰੇ ਦੋਸਤ ਲੈ ਗਿਆ, 20 ਖਾਤੇ ਲੈ ਗਿਆ ਜਾਂ ਕਿਵੇਂ ਲੈ ਗਿਆ।
ਠੀਕ ਹੈ ਜੀ, ਠੀਕ ਹੈ ਜੀ।
ਅੱਛਾ ਅੱਛਾ ਬਾਬੇ।
ਆਪਾਂ 500 ਬੋਰੀ ਉਹ ਸਟੋਰ ਕਰਤੀ।
ਠੀਕ ਹੈ ਜੀ।
ਹੁਣ ਅੱਜ ਆਪਣਾ ਉਹ ਬੋਰੀ 1000 1100 ਨੂੰ ਬੋਰੀ ਮੰਗ ਰਹੇ ਨੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਜਿਹੜੀ ਆਲੂ ਦੀ ਖੇਤੀ ਆ ਵੀ ਇਹਨਾਂ ਨਾਲ ਕੱਦੂ ਨਾਲ ਹੁੰਦੀ ਹੈ ਕਿ ਉਹ ਅੱਡ ਹੁੰਦੀ ਹੁੰਦੀ ਆ ਜਿਹੜੀ ਆਲੂ ਦੀ ਖੇਤੀ?
ਨਹੀਂ, ਉਹ ਹੁੰਦੀ ਤਾਂ ਉਹ ਵੀ ਆ, ਇਸੇ ਨਾਲ ਹੀ ਲੱਗਦੀ ਹੈ।
ਹਾਂਜੀ।
ਕੱਦੂ ਦੇ ਨਾਲ ਹੀ।
ਹਾਂਜੀ।
ਉਹ ਆਇਆ ਹੈ ਵੀ ਇਹ ਢੱਕਣਾ ਪਊਗਾ ਕੱਦੂ, ਆਲੂ ਢੱਕਣਾ ਨਹੀਂ ਪੈਂਦਾ।
ਆਲੂ ਨਹੀਂ ਢੱਕਣਾ ਪੈਂਦਾ ਜੀ।
ਨਾ।
ਠੀਕ ਹੈ ਜੀ।
ਤੇ
ਮਤਲਬ ਇੱਕ ਗੱਲ ਤੁਸੀਂ ਹੋਰ ਦੱਸੋ ਜੀ।
ਇਹਦੇ ਖਰਚਾ ਜ਼ਿਆਦਾ ਹੁੰਦਾ ਢਕਾਈ ਦੇ, ਉਹਦੇ ਖਰਚਾ ਘੱਟ ਆਉਂਦਾ ਹੈ।
ਅੱਛਾ ਜੀ। ਜੇ ਮਤਲਬ ਕੱਲ ਨੂੰ ਅਸੀਂ ਨੇ ਸਬਜ਼ੀ ਦਾ ਕੰਮ ਸਟਾਰਟ ਕਰਨਾ ਜੀ, 1 ਕਿੱਲਾ ਮਤਲਬ ਅਸੀਂ ਜੇ ਅਸੀਂ ਕਿਰਾਏ ਤੇ ਲੈਨੇ ਆ, ਤੇ ਮਤਲਬ ਕਿੰਨਾ ਕੁ ਸਾਨੂੰ ਮਤਲਬ ਕੀ ਕੀ ਕਿੰਨੇ ਕੁ ਰੁਪਏ ਲੱਗਣਗੇ ਸਾਡੇ, ਕਿਹੜੀ ਅਸੀਂ ਸਬਜ਼ੀ ਬੀਜੀਏ, ਕਿਹੜੀ ਵਧੀਆ ਰਹੂਗੀ?
ਹਾਂਜੀ। ਹਾਂ। ਸਬਜ਼ੀ ਜੀ ਮੌਸਮ ਦੇ ਹਿਸਾਬ ਹੈ।
ਅੱਛਾ ਜੀ। ਚਲੋ ਤੁਸੀਂ ਆਹੀ ਰੁੱਤ ਮੰਨ ਲਓ।
ਜਿਵੇਂ ਤੁਸੀਂ ਆਹੀ ਆਹੀ ਰੁੱਤ ਦਾ ਹੁਣ ਬੈਂਗਣੀ ਹੈ।
ਬੈਂਗਣੀ ਹੈ ਜੀ।
ਬੈਂਗਣੀ ਦੇ ਖਰਚਾ ਤਾਂ ਜ਼ਰੂਰ ਹੈ।
ਹਾਂਜੀ।
ਕਿਉਂ ਉਹਨੂੰ ਸੁੰਡ ਜ਼ਿਆਦਾ ਪੈਂਦਾ ਹੈ।
ਠੀਕ ਹੈ ਜੀ।
ਪਰ ਲਾਣ ਜਾਂ ਗਰੇ ਆਲੂਆਂ ਵਾਂਗੂ।
ਅੱਛਾ ਜੀ, ਮਤਲਬ ਵਧੀਆ ਨਿਕਲ ਆਉਂਦੀ ਹੈ।
ਹਾਂ, ਜੇ 10 ਰੁਪਏ ਤੋਂ ਘੱਟ ਜਾਂਦੀ ਨਹੀਂ, ਮਰਦੀ ਨਹੀਂ।
ਜਾਂਦੀ ਨਹੀਂ, ਹਾਂਜੀ ਹਾਂ, ਉਹ ਤੋਂ ਡਾਊਨ ਕੀ ਜਾਊਗੀ?
10 ਰੁਪਏ ਤੋਂ ਘੱਟ ਕੋਈ ਜਾਉ ਜਾਂਦੀ ਨਹੀਂ ਨਾ।
ਹਾਂ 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 ਹਾਂ।
ਜੇ ਆਪਾਂ ਰੁਪਈਆ ਕਿਲੋ ਦੀ ਚੜਾਈ ਲਾ ਲੈ, ਤਾਂ 9 ਰੁਪਏ ਆਪਣੀ ਛੱਡ ਰਹੀ ਹੈ।
ਹਾਂਜੀ, ਛੱਡ ਰਹੀ ਹੈ ਜੀ, ਹਾਂ। ਇਹ ਵੀ ਖੈਰ ਤੁਹਾਡੀ ਸਹੀ ਗੱਲ ਹੈ।
ਤੈਨੂੰ ਜੇ ਆਪਾਂ ਨੂੰ ਅੱਧੇ ਵੀ ਛੱਡੀ ਜਾਵੇ, ਸਾਰਾ ਖਰਚਾ ਕਰਕੇ 5 ਰੁਪਏ ਵੀ ਛੱਡੀ ਜਾਵੇ, ਤਾਂ 10 ਕਾਊਂਟਰ ਇੱਕ ਦਿਨ ਛੱਡ ਕੇ ਵਗ ਜਾਂਦੀ ਹੈ।
ਠੀਕ ਹੈ ਜੀ। ਮਤਲਬ ਜੇ ਅਸੀਂ ਹੁਣ ਆਹ ਰੁੱਤ 'ਚ ਕੰਮ ਸਟਾਰਟ ਕਰਨਾ ਤਾਂ ਬੈਂਗਣੀ ਬੈਸਟ ਹੈ।
ਬੈਂਗਣੀ ਫੈਕਟ ਹੁਣ।
ਠੀਕ ਹੈ ਜੀ, ਠੀਕ ਹੈ।
ਤੇ ਬਾਬਾ ਤੂੰ 6-5 ਸਾਲ ਕਹਿਣਾ ਹਨਾ ਇਹ ਕੰਮ ਕਰਦੇ ਨੂੰ ਹੋਇਆ ਤੈਨੂੰ?
ਹਾਂ।
ਇਹ ਤੋਂ ਪਹਿਲਾਂ ਵੀ ਤਜਰਬਾ ਹੈਗਾ ਤੀ ਕੋਈ?
ਤਜਰਬਾ ਥੋੜਾ ਘਣਾ ਕਰਦੇ ਜੀ, ਬਾਹਲਾ ਨਹੀਂ ਕਰਦੇ।
ਪਹਿਲਾਂ ਬਾਹਲਾ ਨਹੀਂ ਕੀਤਾ?
ਨਾ, ਪਹਿਲਾਂ ਬਾਹਲਾ ਕਰੇ ਜਾਂ ਆਪਦਾ ਘਰ ਘਰ ਹੀ ਖੇਤ ਕਰਦੇ ਜੀ।
ਠੀਕ ਹੈ ਜੀ।
2 ਕਿੱਲੇ ਜ਼ਮੀਨ ਨੇ ਮੇਰੇ ਵੀ।
ਹਾਂਜੀ।
ਉਹ ਆਪਣੇ ਘਰ ਘਰ ਹੀ ਕਰ ਲੈਂਦੇ।
ਠੀਕ ਹੈ, ਠੀਕ ਹੈ।
ਹੋ ਜਾਂਦੀ ਵਧੀਆ ਹੈ।
ਹਾਂ।
ਨਹੀਂ ਬਾਕੀ ਜੀਰੀ ਲਾ ਦਿੰਦੇ।
ਜੀਰੀ ਲਾ ਦਿੰਦੇ, ਠੀਕ ਹੈ ਜੀ।
ਇਹ ਉਹ ਜਿੱਦੇ ਦਾ ਮੁੰਡਾ ਗੱਡੀ ਦਿੱਤੀ ਵੇਚ ਆਈ ਨੇ।
ਹਾਂਜੀ।
ਘੋੜਾ ਨਹੀਂ ਛੱਡ ਵੀ।
ਹਾਂਜੀ।
ਕਰੋਨਾ ਕਰਕੇ ਵੀ ਕਹਿੰਦਾ ਮੈਂ ਜਾਂਦਾ ਨਹੀਂ।
ਅੱਛਾ ਜੀ।
ਫਿਰ ਮੁੰਡੇ ਨੇ ਉਹ ਗੱਡੀ ਦੇ ਪੈਸੇ ਸਾਰੇ ਠੇਕੇ ਦੇ ਲੈ ਜਾਂਦੇ।
ਠੀਕ ਹੈ ਜੀ।
ਤੇ ਬਾਬੇ ਫਿਰ ਹੁਣ ਤੂੰ ਕਿਵੇਂ ਸੋਚਿਆ ਵੀ ਤੈਂ ਕਿ ਆਹੀ ਸਬਜ਼ੀ ਕਰਨੀ ਆ, ਸਬਜ਼ੀ ਖੇਤੀ, ਹੋਰ ਵੀ ਖੇਤੀਆਂ ਬਥੇਰੀਆਂ ਨੇ ਆਪਾਂ?
ਖੇਤੀ ਦਾ ਹੁਣ ਮੇਰੇ ਵੀ 13 ਕਿੱਲੇ ਕਣਕ ਦੇ ਦੇ।
ਕਣਕ ਦੇ ਸੀ।
ਹੈਂ। ਅੱਛਾ, ਹੁਣ ਮੈਂ 5 ਕਿੱਲੇ ਮੱਕੀ ਦੇ ਲਾਈ ਖੜਿਆ।
ਠੀਕ ਹੈ ਬਾਬਾ।
ਮੈਂ ਸਾਨੂੰ ਚਾਰ ਖਾਤੇ ਲਾ।
ਜੀ ਜੀ।
ਠੀਕ ਹੈ ਜੀ।
ਬਾਕੀ ਮੇਰਾ ਵਾਹਣ ਪਾਣੀ ਉਹ ਡੂੰਘਾ ਥੋੜਾ, ਵਾਹਣ ਜ਼ਿਆਦਾ ਨਹੀਂ, ਮੈਂ ਪੱਠਿਆਂ ਦੀ ਮਿੱਟੀ ਚੱਕੀ ਹੋਈ ਹੈ।
ਠੀਕ ਹੈ ਜੀ। ਠੀਕ ਹੈ ਜੀ।
ਉੱਥੇ ਮੱਕੀ ਜੇ ਇੱਕ ਵਾਰ ਸੀ ਪੈ ਜੇ ਮੱਕੀ ਮਰੂ।
ਠੀਕ ਹੈ ਬਾਬਾ।
ਮੱਕੀ ਦੇ ਖਰਚਾ ਆਉਂਦਾ 20-25 ਹਜ਼ਾਰ ਰੁਪਇਆ, 25-30 ਹਜ਼ਾਰ ਰੁਪਇਆ।
ਅੱਛਾ ਵੀ 25-30 ਹਜ਼ਾਰ ਕਿੱਲੇ ਦੇ ਆ ਜਾਂਦਾ ਹਨਾ?
ਕਿੱਲੇ ਦੇ ਮੱਕੀ ਦੇ ਖਰਚਾ ਇੰਨਾ ਆਉਂਦਾ ਜੀ।
ਆ ਜਾਂਦਾ ਬਾਬੇ।
ਠੀਕ ਹੈ ਜੀ।
ਮੱਕੀ ਉਹੀ ਆਪਾਂ ਕਹਿੰਦੇ ਵੀ ਚਾਰ ਪਾ ਲੈ, ਚਾਰ ਪਾ ਗਿਆ।
ਹਾਂਜੀ ਹਾਂ, ਠੀਕ ਹੈ ਜੀ।
ਹੀਟ ਹੋ ਗਿਆ।
ਠੀਕ ਹੈ ਜੀ।
ਜਿਵੇਂ ਹੁਣ ਆਪਾਂ ਕਹਿ ਦਈਏ ਫਿਰ, ਜਿਵੇਂ ਤੂੰ ਬਾਹਰ ਟਰੱਕ ਤੇ ਫਿਰ ਆਇਆ ਹਨਾ, ਬਾਹਰਲੇ ਜਿਹੜਾ ਬੁਰਾ ਹਾਲ ਬਹੁਤ ਆ ਪਾਣੀ ਤੋਂ ਬਿਨਾਂ ਹਨਾ।
ਬਹੁਤ ਬੁਰਾ ਹਾਲ ਹੈ। ਵਿੱਚ ਹੁਣ ਬਿਹਾਰ ਕੀ ਹੈ, ਬਿਹਾਰ ਤਾਂ ਪਾਣੀ ਮਾਰਦਾ ਹੈ।
ਹਾਂਜੀ ਹਾਂ।
ਪਾਣੀ ਸਾਫ਼ ਨਹੀਂ ਹੈ।
ਨਹੀਂ, ਪਾਣੀ ਇਹਨੇ ਹੜ੍ਹ ਆਉਂਦੇ ਨੇ।
ਹੜ੍ਹ ਆਉਂਦਾ ਉੱਥੇ।
ਇਹਨਾਂ ਦੇ ਹੜ੍ਹ ਆਉਂਦੇ, ਇਹਨਾਂ ਦਾ ਛੰਨਾ ਛੰਨਾ ਪਾਈਆਂ ਹੋਏ ਨੇ।
ਹਾਂ।
ਜੇ ਇੱਕ ਬੰਦਾ ਕੋਈ ਸਿਗਰਟ ਪੀਂਦਾ ਸਿੱਟੀ ਅੱਜ ਕੱਲ੍ਹ, ਤਾਂ ਸਾਰਾ ਪਿੰਡ ਮੱਚ ਸਕਦਾ ਹੈ।
ਹਾਂ। ਮੱਚ ਸਕਦਾ ਜੀ। ਹਾਂ।
ਆਪਾਂ ਤਾਂ ਇੱਕ ਸੋਨੇ ਦੀ ਚਿੜੀਆਂ ਗੱਲ ਕਰ, ਆਪਾਂ ਬੇਈਮਾਨ ਜ਼ਿਆਦੇ ਹੁੰਦੇ ਹਾਂ।
ਇਹ ਤਾਂ ਹੈ, ਸਾਂਭ ਨਹੀਂ ਰਹੇ ਆਪਾਂ ਹਨਾ ਵੇ,
ਸਾਹਮਣੇ ਆਪਾਂ ਆਪ ਹੀ ਨਹੀਂ ਆਪਣੇ ਜਵਾਕਾਂ ਨੂੰ ਕੰਟਰੋਲ ਕਰ ਸਕਦੇ।
ਆਪਾਂ ਛੱਡ ਕੇ ਭੱਜ ਰਹੇ ਹਾਂ ਪਹਿਲੀ ਗੱਲ ਤਾਂ ਵੇ,
ਹਾਂ ਹਾਂ।
ਆਪਾਂ ਪਹਿਲਾਂ ਜਿਹੜਾ ਕੋਈ ਜਵਾਕ ਨੂੰ ਬਾਹਰ ਦੂਰ ਰਿਹਾ,
ਹਾਂਜੀ ਹਾਂ।
ਬਾਹਰ ਦੂਰ
ਚਲੋ ਮੁੰਡਾ ਵਗ ਗਿਆ, ਆਪਾਂ ਕਹਿੰਦੇ ਵੀ ਚਲੋ ਕੋਈ ਵੱਡੀ ਗੱਲ ਨਹੀਂ।
ਵੱਡੀ ਗੱਲ।
ਜਿਹੜਾ ਕੁੜੀਆਂ ਨੂੰ ਤੋਰਦਾ ਉਹਦੇ ਵਰਗਾ ਮੂਰਖ ਹੀ ਕੋਈ ਨਹੀਂ।
ਠੀਕ ਹੈ ਜੀ।
ਅੱਛਾ ਅੱਛਾ,
ਕੁਮਾਰੇ ਬੱਚੇ ਨੂੰ ਉੱਥੇ ਕੀ ਆਪਾਂ ਦੇਖਿਆ
ਹਾਂਜੀ ਹਾਂ। ਹਾਂ, ਆਪਾਂ ਨੂੰ ਉੱਥੇ ਦੇ ਮਾਹੌਲ ਬਾਰੇ ਕੀ ਪਤਾ ਜੀ?
ਇਹ ਗੱਲ ਛੱਡ ਇਹ ਗੱਲ ਛੱਡ ਦੇ, ਇਹ ਗੱਲ ਛੱਡ ਦੇ, ਇਹ ਗੱਲ ਨਹੀਂ ਕਰਦਾ, ਇਹ ਤਾਂ ਰਹਿਣ ਦੇ ਵੀ।
ਜਵਾਕ ਦਾ ਆਪਣਾ ਉਰੇ ਸਹੀ ਨਹੀਂਗਾ। ਅੱਛਾ, ਉਦੋਂ ਫਿਰ ਇਹ ਹੈ ਆਪਾਂ ਬੱਚੇ ਨੂੰ ਨਸ਼ੇ ਦੇ, ਆਪਾਂ ਨੂੰ ਪਤਾ ਨਹੀਂ ਵੀ ਇਹ ਨਸ਼ਾ ਖਾ ਰਿਹਾ ਹੈ, ਵੀ ਬਸ ਆਪਣਾ ਨਸ਼ੇ ਦੇ ਲੱਗ ਗਿਆ, ਪਾਰਟੀ ਗਲਤੀ ਬਹਿ ਗਿਆ, ਆਪਾਂ ਬੱਚੇ ਨੂੰ ਘੂਰੂ
ਨਸ਼ੇ ਦਾ ਵੀ। ਹਾਂ ਹਾਂ ਵੀ ਹਾਂ ਹਾਂ ਵੀ ਹਾਂ,
ਹਾਂ ਹਾਂ, ਕਰੋ ਜੀ।
ਵੀ ਭਾਈ ਤੂੰ ਉਹ ਪਾਰਟੀ ਲਈ ਜਾਣਾ ਨਹੀਂ।
ਹਾਂ
ਪਾਰਟੀ ਲਈ ਜਾਣਾ ਵੀ।
ਤਾਂ ਆਪਾਂ ਕਹਾਂਗੇ ਉਹ ਫਲਾਣੇ ਮੁੰਡੇ ਨਾਲ ਮਿਲਾ ਜਾ ਓਏ,
ਹਾਂ ਵੀ,
ਹਾਂ
ਵਧੀਆ ਬੜਾ ਸਾਡੇ ਮੁੰਡੇ, ਚਾਹੇ ਉਹ ਕੁਛ ਕਰੀ ਜਾਣਾ।
ਹਾਂ ਹਾਂ
ਆਪਾਂ ਕੰਮ 'ਚ ਨਹੀਂ ਪਾਉਂਦੇ ਬਾਬੇ ਜਵਾਕ ਨੂੰ
ਫੇਰ ਜੇ ਕੰਮ 'ਚ ਪਾਈ ਜਾਵੇ ਲੋ ਹੋ ਗਈ ਹੈ। ਹੁਣ ਮੇਰਾ ਪੁੱਤ ਹੈ ਜੀ ਇੱਕ,
ਵੀ ਬਾਹਰ ਫਿਰ। ਹਾਂ ਜੀ ਹਾਂ
ਹਾਂ ਜੀ।
ਉਹ ਪਹਿਲਾਂ ਸਕੂਲ ਜਾਊ, ਫਿਰ ਉਹ ਆ ਕੇ ਟਿਊਸ਼ਨ ਜਾਊ, ਫਿਰ ਉਹ ਖੇਤ ਆਊ।
ਹਾਂ ਜੀ, ਟਿਊਸ਼ਨ ਤੇ ਜਾਊ ਬਾਬਾ।
ਅੱਛਾ ਜੀ।
ਆਥਣੇ ਆਵੇ ਕਦੋਂ ਆਵੇ, ਤੜਕੇ ਫੇਰ ਖੇਤ ਗੇੜਾ ਮਾਰ ਕੇ ਜਾਊ।
ਹੂੰ।
ਠੀਕ ਆ ਵੀ, ਠੀਕ
ਉਹ ਫਿਰ ਅਸੀਂ ਕਿਵੇਂ ਕਹਿ ਦਾਂਗੇ ਵੀ ਸਾਡਾ ਬੱਚਾ ਸਾਡੇ ਲਵੇ ਹਰ ਵਕਤ,
ਠੀਕ ਹੈ,
ਹਾਂ ਹਾਂ
ਅਸੀਂ ਕਿਵੇਂ ਕਹਿ ਦਾਂਗੇ ਵੀ ਗੈਰ ਜਾਂਦਾ। ਹੁਣ ਅਸੀਂ 1000 ਰੁਪਇਆ ਕੋਚ ਨੂੰ ਦਿੱਤਾ,
ਠੀਕ ਹੈ,
ਹਾਂਜੀ
ਉਹ ਡੰਡ ਬੈਠਕਾਂ ਘਲਾਉਣ ਤੇ।
ਹਾਂਜੀ
ਠੀਕ ਹੈ, ਠੀਕ ਹੈ।
ਉਹ 15-20 ਬੱਚੇ ਹੁੰਦੇ ਸਕੂਲ 'ਚ, ਉਹ ਤੜਕੇ 5 ਵਜੇ ਉੱਠ ਕੇ ਵਗ ਜਾਂਦਾ, 2 ਘੰਟੇ ਘੰਟਾ ਉਹ ਉੱਥੇ ਟਿਊਸ਼ਨ ਲੱਗ ਜਾਂਦਾ।
ਹਾਂਜੀ। ਠੀਕ ਹੈ ਜੀ। ਮਤਲਬ ਸਾਰਾ ਦਿਨ ਤੁਹਾਡੇ ਧਿਆਨ 'ਚ ਹੀ ਰਹਿੰਦਾ ਮੁੰਡਾ।
ਧਿਆਨ ਤੇ ਨਾ ਉੱਥੇ ਉੱਥੇ ਕੋਚ ਲਵੇ, ਕੋਈ ਨਸ਼ਾ ਗਲਤ ਤਾਂ ਹੈ ਨਹੀਂ,
ਹਾਂ
ਠੀਕ ਹੈ, ਠੀਕ
ਉੱਥੇ ਕੋਰਸ ਹੀ ਕਰ ਰਿਹਾ ਆਪਦਾ, ਡੰਡ ਬੈਠਕਾਂ ਖੜਾਵੇ, ਕਬੱਡੀ ਖਿਡਾਵੇ, ਕੁਛ ਕਰੇ ਹੈਂ।
ਹਾਂ, ਗੱਲ ਤਾਂ ਹੈ। ਹਾਂ ਹਾਂ। ਠੀਕ ਹੈ ਜੀ।
ਉਹ ਐ ਬੱਚੇ ਦਾ ਕੁਝ ਖੁਰਾਕ ਖਵਾਓ, ਹਟਾਓ ਚੰਗਾ,
ਹਾਂ
ਹਟਾਓ ਬਾਬੇ, ਠੀਕ ਹੈ,
ਇਹ ਥੋੜ੍ਹਾ ਵੀ ਸੁਣਨਾ ਸਰਤਾ ਫਿਰ
ਹਾਂ
ਸੁਣਨਾ ਛੱਡਤਾ।
ਜਾਵੇ ਆਪਣਾ ਧਮਕਾ ਵੀ ਨਸ਼ੇ ਪੱਤਿਆਂ ਦੇ ਹੋ ਗਿਆ। ਹੁਣ ਵੱਡੇ ਵੱਡੇ ਘਰਾਂ ਦੇ ਬੱਚੇ ਕੁਮਾਰੇ ਬੈਠੇ ਨੇ ਜੀ,
ਹਾਂ। ਹਾਂਜੀ ਹਾਂਜੀ ਹਾਂ, ਬੈਠੇ ਨੇ ਜੀ।
ਹਾਂ ਸਮਝ ਗਿਆ, ਸਮਝ ਗਿਆ।
ਜਿਹੜੇ ਚੰਗੇ ਚੰਗੇ 5-5 6-6 ਕਿੱਲਿਆਂ ਦੇ ਬੱਚੇ ਕੁਮਾਰੇ ਬੈਠੇ ਨੇ।
ਕੁਮਾਰੇ ਬੈਠੇ ਨੇ ਜੀ। ਹਾਂ
ਉਹ ਕਿਉਂ ਬੈਠੇ ਨੇ? ਉਹ ਇਹੀ ਇੱਕ ਕਾਰਨ ਬੈਠੇ ਨੇ।
ਹਾਂ ਜੀ ਹਾਂ।
ਤੇ ਬਾਬਾ ਜਿਵੇਂ ਹੁਣ ਆਪਾਂ ਇੱਕ ਪਸ਼ੂ ਪਾਲਣ ਹੋ ਗਿਆ ਹਨਾ, ਇੱਕ ਆਪਣੀ ਖੇਤੀ ਹੋ ਗਈ, ਇਹ ਤੋਂ ਆਪਣੀ ਨੌਜਵਾਨੀ ਕਿਉਂ ਮਤਲਬ ਛੱਡ ਕਿਉਂ ਰਹੀ ਇਹ ਕੰਮ ਨੂੰ ਤੇਰੇ ਹਿਸਾਬ ਨਾਲ, ਵੀ ਕਿਉਂ ਇਹ ਕੰਮ ਚ ਆ ਕਦੋਂ ਰਹੀ ਹੁੰਦੀ?
ਇਹ ਜੀ ਛੱਡ ਇਹ ਰਹੀ ਹੈ, ਇਹਨਾਂ ਦੇ ਬੱਸ ਦਾ ਰੋਗ ਰਿਹਾ ਜੀ,
ਹਾਂ ਜੀ,
ਅੱਛਾ ਜੀ।
ਬਾਸ ਦਾ ਰੋਣ ਹੀ ਆ, ਸਰੀਰ ਆਪਾਂ ਚੱਲ ਨਹੀਂ ਰਹੇ ਹੁਣ।
ਸਰੀਰ ਇਹ ਚੱਲ ਨਹੀਂ ਰਿਹਾ।
ਹਾਂਜੀ
ਠੀਕ ਹੈ ਜੀ,
ਇਹ ਜੇ ਹੁਣ ਅੱਜਾ ਹੀ ਪੌਦਾ ਜਿਹਦੀ ਅੱਜਾ ਹੀ, ਉਹਨੂੰ ਰੋਟੀ ਪਕਾਉਣ ਦਾ ਨਹੀਂ ਪਤਾ, ਪਾਣੀ ਅੱਛੀ ਰੋਟੀ ਵੀ ਕਿਵੇਂ ਪੱਕੀ।
ਹਾਂਜੀ।
ਪਾਣੀ ਹੱਥ ਰੋਟੀ ਬਾਬੇ। ਠੀਕ ਹੈ, ਠੀਕ ਹੈ।
ਠੀਕ ਹੈ ਜੀ।
ਅੱਗੇ ਮੇਰੇ ਵਰਗਾ ਗੰਢੇ ਰੋਟੀ ਖਾ ਕੇ, ਗੰਢੇ ਪਾਣੀ ਅੱਛੀ ਰੋਟੀ ਖਾ ਕੇ ਡਕਾਰ ਮਾਰਦਾ ਹੱਥੀਂ ਪੀ ਕੇ,
ਹਾਂਜੀ ਹਾਂ।
ਅੱਛਾ ਅੱਛਾ,
ਠੀਕ ਹੈ ਜੀ।
ਚਾਹੇ ਦਾਲ ਮਿਲੇ ਨਾ,
ਮਿਲੇ ਬਿਨਾਂ, ਠੀਕ ਹੈ ਜੀ।
ਦਾਲ ਮਿਲੇ ਬਿਨਾਂ। ਅੱਛਾ ਵੀ,
ਦਾਲ ਕੀ ਰੀਸ ਕਰੂ ਕੀ ਉੱਤੇ ਚਟਨੀ ਤੁਹਾਡਾ, ਮੱਖਣੀ ਤੁਹਾਡਾ, ਪਾਣੀ ਅੱਛੀ ਰੋਟੀ ਹੈ, ਜਾਂ
ਹਾਂਜੀ ਹਾਂ,
ਪਾਣੀ 'ਚ ਰੋਟੀ ਆ,
ਪਕਾਉਣੀ ਤਾਂ ਇਹਨੂੰ ਆਉਂਦੀ ਨਹੀਂ।
ਇਹੀ ਤਾਂ
ਸਹੀ ਗੱਲ, ਪਾਣੀ ਆਉਂਦੀ।
ਇਹਦਾ ਇੱਕ ਪੋਚਾ ਹੈ, ਉਹਦੇ ਫਰਸ਼ ਤੇ ਮਾਰਿਆ ਪਾਪੇ, ਉਹ ਜੁੱਤੀ ਕੱਢਣੀ, ਪੋਚਾ ਮਾਰਿਆ ਹੋਇਆ।
ਗੱਲ ਹੈ ਜੀ। ਹਾਂ ਹਾਂ
ਆਹ ਹੋਰ ਕੋਈ ਅਸੀਂ ਜਾਣਾ ਮੈਂ ਸੌ ਚੋਂ ਲਿਬੜ ਕੇ ਹੈ।
ਹਾਂ ਹਾਂ, ਠੀਕ ਹੈ, ਠੀਕ ਹੈ ਬਾਬੇ। ਹਾਂ
ਠੀਕ ਹੈ, ਠੀਕ ਹੈ,
ਉਹ ਫਿਰ ਹੁਣ ਇਹ ਅੱਜ ਕੱਲ੍ਹ ਦਾ ਪਰ ਲਿਖਿਆ ਹੀ ਮੰਨੂਗਾ ਤਾਂ ਹੀ ਕੋਈ ਕੰਮ ਕਰ ਲੂਗਾ, ਜੇ ਕੰਮ ਕਰਕੇ ਰਾਜੀ ਨਹੀਂ
ਹਾਂ, ਕੰਮ ਮਤਲਬ ਕਰਕੇ ਰਾਜੀ ਨਹੀਂ ਅੱਜ ਦੇ ਟਾਈਮ 'ਚ। ਹਾਂ
ਰਾਜੀ ਨਹੀਂ ਗਿਆ ਫਿਰ।
ਹੈ। ਇਹਦਾ ਕੱਲਾ ਪੋਚਾ ਪੋਚਾ ਹੈ।
ਠੀਕ ਹੈ ਜੀ, ਗੱਲ ਪੁੱਛੋ ਪੁੱਛ।
ਪੋਚਾ ਪੋਚਾ।
ਠੀਕ ਹੈ, ਸ਼ੁਕਰੀਆ।
ਹਾਂਜੀ
ਹੋਰ ਬਾਬੇ ਤੂੰ ਸੁਨੇਹਾ ਦੇ ਕੋਈ ਕਿਸਾਨ ਵੀਰਾਂ ਨੂੰ ਆਪਣਾ ਅੱਜ ਦੇ ਨੂੰ, ਬਸ ਫਿਰ ਆਪਾਂ ਹਨਾ ਵੀ ਆਪਾਂ ਭਾਈ ਖੇਤੀ ਚਾਹ ਨਵਾਂ ਕਰ ਸਕਦੇ ਆ, ਐਵੇਂ ਆਪਾਂ ਖੇਤੀ ਦੇ ਵੱਲ ਜੁੜ ਸਕਦੇ ਹਾਂ ਆਪਾਂ।
ਹਾਂ
ਮੈਂ ਤਾਂ ਦੇਖ ਕਿਸਾਨਾਂ ਵੀਰਾਂ ਨੂੰ ਇਹੀ ਗੱਲ ਕਹਿਣਾ ਬਾਈ, ਵੀ ਜੇ ਬਾਹਲਾ ਹੀ ਹੁੰਦਾ ਬਾਹਲਾ,
ਹਾਂ
ਹਾਂਜੀ ਹਾਂ, ਖਾਣ ਜੋਗੀ ਤਾਂ ਜ਼ਰੂਰੀ ਹੈ।
ਖਾਣ ਜੋਗੀ ਦਾ ਲਾ ਦਿਆ ਕਰੋ। ਉਹਦੇ ਸਪਰੇਅ ਘੱਟ ਕਰ ਲਓ, ਕੋਈ ਹੋਰ ਰੇਹ ਪਾ ਲਓ। ਆਪਾਂ ਕਣਕ ਵੀ ਘਰੇ ਰੱਖੇ ਲੈਂਦੇ ਆ।
ਹਾਂਜੀ ਹਾਂ।
ਬਗੈਰ ਇਹ ਤੋਂ।
ਹਾਂਜੀ।
ਪੈਂਦਾ ਤਾਂ ਫੇਰ ਵੀ ਉਹਦੇ ਕਸਰ ਹੈ।
ਹਾਂਜੀ ਹਾਂ।
ਜੇ ਆਪਾਂ ਕਹੀ ਕੱਲੀ ਕਣਕ ਬੀਜ ਲਈ ਆਪਾਂ ਬਗੈਰ ਇਹ ਤੋਂ ਵੀ ਖਾਣ ਖਾਤਰ ਹੈ। ਸਬਜ਼ੀ ਦੇ ਜਿਹੜਾ ਰੇਹ ਦਵਾਈਆਂ ਪੈਂਦੀਆਂ ਨੇ, ਫਿਰ ਆਪਾਂ ਉਹ ਨਾਲ ਖਾਂਦੇ ਨਹੀਂ ਵੀ।
ਹਾਂ, ਸਹੀ ਗੱਲ ਹੈ।
ਆਪਾਂ ਉਹ ਵੀ ਬੀਜੀ ਆਪਦੇ ਨਾਲ ਉਹ ਜਿਹਾ, ਜੰਗਾੜ ਘੱਟ ਨਿਕਲ ਜੂਗਾ।
ਹਾਂਜੀ, ਹਾਂ ਹਾਂ।
ਵੀ ਮੈਂ ਤਾਂ ਕਹਿੰਦਾ ਵੀ ਥੋੜੀ ਥੋੜੀ ਸਾਰੇ ਕਿਸਾਨ ਲਾਉਣ।
ਹਾਂ।
ਇਹ ਵੀ ਗੱਲ ਮੈਂ ਪੁੱਛਣੀ ਸੀ ਵੀ ਆਪਾਂ ਹੁਣ ਚੱਲ ਖੇਤੀ ਕਰ ਲੈਣੇ, ਕਣਕ ਵੀ ਲਾ ਦੇਣੇ ਹਨਾ, ਆਪਾਂ ਸਬਜ਼ੀਆਂ ਮੁੱਲ ਲਈ ਜਾਂਦੇ ਆ।
ਫਿਰ ਮੁੱਲ ਨਵੀਂ ਲੈਣਾ ਹੈ।
ਹਾਂਜੀ।
ਆਹ ਕੱਢੀ, ਇਹ ਹੁਣ ਸਟਾਰਟ ਹੋਈ ਹੈ।
ਠੀਕ ਹੈ ਜੀ।
ਇਹ ਜਦ ਤੱਕ ਜੀਰੀ ਨਹੀਂ ਲੱਗਦੀ ਡੂਢ ਮਹੀਨਾ, ਉਹ ਤੱਕ ਇਹ ਕੱਦੂ ਜਿਹੜਾ ਮਰਜ਼ੀ ਭਾਅ ਵਗ ਜੀ।
ਹਾਂ, ਠੀਕ ਹੈ ਜੀ।
ਇਹਨੇ ਹਰੇ ਬਾਈ ਰਹੀਆਂ ਕਿੱਲੇ ਨੇ, ਐ ਨਹੀਂ ਹੈਗਾ।
ਹਾਂਜੀ।
ਵੀ ਉਹ ਬਿਨਾਂ ਪੱਕ ਗਈਆਂ, ਬਰੜ ਹੋ ਗਈਆਂ।
ਹਾਂ।
ਇਹ ਚੱਲ ਪਈ ਆ।
ਠੀਕ ਹੈ ਜੀ, ਮਤਲਬ ਵਾਧਾ ਘਾਟਾ ਹੁੰਦਾ ਰਹਿੰਦਾ ਹੈ।
ਇਹਦਾ ਹੁੰਦਾ ਹੀ ਰਹਿੰਦਾ ਵਿੱਚ।
ਠੀਕ ਹੈ ਜੀ।
ਹੁਣ ਇਹ ਸਬਜ਼ੀ ਦਾ ਕਦੇ ਦੋ ਲਿਫਾਫੇ ਵੱਧ ਵਗੇ ਮੰਡੀ 'ਚ, ਤਾਂ ਘਟ ਗਈ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਜੇ ਲਿਫਾਫੇ ਨਾ ਦੋ ਘਟ ਗਏ, ਤਾਂ 10 ਰੁਪਏ ਵੱਧ ਗਈ।
ਹਾਂਜੀ,
ਇਹਦਾ ਰੋਜ਼ ਦਾ ਸਬਜ਼ੀ ਦਾ ਭਾਅ ਤਾਂ ਰੋਜ਼ ਹੈ।
ਠੀਕ।
ਮੈਂ ਤਾਂ ਮਲੇਰਕੋਟਲੇ ਭਰਦਾ ਜਾਣੀ।
ਅੱਛਾ ਜੀ।
ਟੈਂਪੂ ਡੇਲੀ ਲਾਇਆ ਮੇਰਾ।
ਹਾਂਜੀ।
ਇੱਕ ਦਿਨ ਛੱਡ ਕੇ ਮੈਂ ਟੈਂਪੂ ਭਰਦਾ।
ਡੇਲੀ ਮਲੇਰਕੋਟਲੇ ਭੇਜ ਦੇਣਾ ਬਾਬਾ?
ਅੱਛਾ ਜੀ।
ਹਾਂ, ਡੇਲੀ।
ਡੇਲੀ ਭੇਜ ਦਿਓ ਮਤਲਬ।
ਹਾਂ, ਉੱਥੇ ਜਾ ਕੇ ਮੇਰਾ ਮਾਲ ਪਰਚੀ ਹੋ ਜਾਂਦਾ ਹੈ।
ਹਾਂਜੀ।
ਕੰਡਾ ਕਰਾ ਕੇ।
ਹਾਂਜੀ।
ਆਪਣੀ ਪਰਚੀ ਆਪਾਂ ਨੂੰ ਡਰਾਈਵਰ ਲਾ ਕੇ ਫੜਾ ਦਿੰਦਾ ਹੈ।
ਹਾਂਜੀ।
ਪੈਸੇ ਆਪਣੇ ਖਾਤੇ ਪੈ ਜਾਂਦੇ ਵੀ ਇੰਨਾ ਭਾਈ ਆ ਭਾਅ ਲੱਗ ਗਿਆ।
ਹਾਂ।
ਇੱਕ ਆੜ੍ਹਤੀ 2 ਸਾਲ ਹੋ ਗਏ, ਹੁਣ ਤਾਂ ਉਸੇ ਜਾਂਦੇ।
ਉਸੇ ਦੀ ਜਾਂਦੇ ਹੋ।
ਆੜ੍ਹਤੀ ਲਈ ਵੇਚਦੇ ਆ ਵੀ ਇਹ ਵੀ ਸਬਜ਼ੀ ਆਪਾਂ?
ਹਾਂ।
ਆੜ੍ਹਤੀ ਲਈ ਜਾਂਦੀ।
ਆੜ੍ਹਤੀ ਆ।
ਤੈਨੂੰ ਕਿਵੇਂ ਲੱਗਦਾ ਵੀ ਇਹ ਕਣਕ ਤੇ ਜੀਰੀ ਨਾਲੋਂ ਕਿੰਨਾ ਕੁ ਫਾਇਦਾ ਸਬਜ਼ੀ
ਦੇਖੋ ਜੀ, ਕਣਕ ਦਾ ਤਾਂ ਇੱਕ ਐਂ ਆ ਨਾ, ਕਣਕ ਦਾ ਆਪਣਾ ਕਿਹੜਾ ਬੀਜ ਕੇ, ਪਾ ਕੇ ਯੂਰੀਏ ਦੀ ਬੋਰੀ।
ਹਾਂਜੀ, ਹਾਂਜੀ।
ਵੀ ਵਿਹਲੇ ਆ ਆਪਾਂ।
ਦੋ ਪਾਣੀ ਚ ਨੇ ਵਿਹਲੇ ਆ, ਉਹਦਾ ਸਾਰਾ ਚਾਲ ਕੁੱਟਣ ਦੇ ਆ।
ਇਹ ਤਾਂ ਹੈ ਵੀ।
ਇਹ ਹੁਣ ਆਪਣੇ ਖੇਤ ਬੈਠੇ ਆ।